ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਵੱਖ-ਵੱਖ ਮੁੱਦਿਆਂ ਤੇ ਗੱਲ ਕਰਾਂਗੇ। ਕੰਗਨਾ ਰਣੌਤ ਤੋਂ ਬਾਅਦ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਕਹਿੰਦੇ ਨੇ, ਜਿਹੜੇ ਪੰਜਾਬ ਦੇ ਵਿੱਚ ਜਿਹੜੇ ਸ਼ੰਭੂ ਬਾਰਡਰ ਤੇ ਕਿਸਾਨ ਬੈਠੇ ਨੇ, ਉਹ ਕਿਸਾਨ ਨਹੀਂ ਨੇ, ਉਹਨਾਂ ਨੇ ਕਿਸਾਨਾਂ ਦਾ ਮਖੌਟਾ ਪਾਇਆ ਹੋਇਆ ਹੈ। ਉਹਨਾਂ ਨੇ ਹੋਰ ਕੀ ਕੀ ਗੱਲਾਂ ਕੀਤੀਆਂ, ਇਸ ਮੁੱਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਪੰਚਾਇਤੀ ਚੋਣਾਂ ਜਿਹੜੀਆਂ ਪੰਦਰਾਂ ਅਕਤੂਬਰ ਨੂੰ ਹੋਣ ਜਾ ਰਹੀਆਂ ਨੇ, ਉਹਨੂੰ ਲੈ ਕੇ ਵਿਰੋਧੀ ਦੇ ਧਿਰ ਦੇ ਜਿਹੜੇ ਨੇਤਾ ਨੇ, ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ। ਸਵਾਲ ਜਿਹੜੇ ਖੜ੍ਹੇ ਕੀਤੇ ਨੇ, ਉਹ ਰਾਖਵੇਂਕਰਨ ਨੂੰ ਲੈ ਕੇ ਖੜ੍ਹੇ ਕੀਤੇ ਨੇ। ਨਾਲ ਤੀਜੀ ਗੱਲ ਕਰਾਂਗੇ M L A lad fund ਨੂੰ ਲੈ ਕੇ ਕੀ ਕੀ ਸਮੱਸਿਆ ਆ ਰਹੀਆਂ ਨੇ। ਤਿੰਨੋਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਮੇਰੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਿਹੜਾ ਕੰਗਨਾ ਰਣੌਤ ਪਿਛਲੇ ਕਾਫੀ ਸਮੇਂ ਤੋਂ ਪੁੱਠਾ ਸਿੱਧੇ ਬਿਆਨਬਾਜ਼ੀ ਦੇ ਰਹੀ ਸੀ, ਉਹਨੂੰ ਤੇ ਬੀਜੇਪੀ ਨੇ ਲਗਾਮ ਪਾ ਲਈ ਹੈਗੀ ਹੈ, ਪਰ ਜਿਹੜੇ ਮਨੋਹਰ ਲਾਲ ਖੱਟਰ ਹੈਗੇ ਨੇ, ਉਹਨਾਂ ਦਾ ਬੇਤੁਕਾ ਬਿਆਨ, ਉਹਨਾਂ ਦੇ ਬੇਤੁਕੇ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮਨੋਹਰ ਲਾਲ ਖੱਟਰ ਹੁਣ ਸਾਬਕਾ ਮੁੱਖ ਮੰਤਰੀ, ਜਿੱਥੇ ਇੱਕ ਕਿਉਂਕਿ ਮੁੱਖ ਮੰਤਰੀ ਦੇ ਲੈਵਲ ਤੱਕ ਪਹੁੰਚਣਾ ਆਪਣੇ ਆਪ 'ਚ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਹੈ ਕਿ ਹੁਣ ਮੁੱਖ ਮੰਤਰੀ ਤੁਸੀਂ ਬਣੇ ਹੋ, ਜਿੰਨੇ ਸਾਲ ਵੀ ਬਣੇ ਤੁਸੀਂ ਰਾਜ ਕੀਤਾ ਸੂਬੇ ਦੇ ਅੰਦਰ, ਔਰ ਉਸ ਸੂਬੇ ਦੇ ਅੰਦਰ ਜਿਹਦੇ ਵਿੱਚ ਕਿਸਾਨੀ ਸਭ ਤੋਂ ਵੱਧ ਵਸਦੀ ਹੈ, ਔਰ ਉੱਥੇ ਵੀ ਤੁਸੀਂ ਭਾਵਨਾਵਾਂ ਦੀ ਕਦਰ ਨਹੀਂ ਕਰਦੇ ਕੁਝ ਵੀ ਜੋ ਤੁਹਾਡੇ ਮਨ 'ਚ ਆਉਂਦਾ ਹੈ। ਪਹਿਲੀ ਵਾਰੀ ਨਹੀਂ ਮਨੋਹਰ ਲਾਲ ਖੱਟਰ ਬੋਲੇ ਇਸ ਤਰ੍ਹਾਂ। ਜਦੋਂ ਸ਼ੁਰੂਆਤ ਹੋਈ ਸੀ ਇਸ ਅੰਦੋਲਨ ਦੀ, ਦੂਜੇ ਪੜਾਅ ਦੀ ਕਿਸਾਨੀ ਅੰਦੋਲਨ ਦੇ, ਤਾਂ ਉਹਨਾਂ ਨੇ ਤਾਂ ਟਰੈਕਟਰਾਂ ਨੂੰ ਟੈਂਕ ਤੱਕ ਦੱਸਤਾ ਸੀ, ਕਹਿੰਦੇ ਕਿ ਕਿਸਾਨ ਖਾਲੀ ਹੱਥ ਆਉਣਗੇ ਤੇ ਅਸੀਂ ਜ਼ਰੂਰ ਜਾਣ ਦਿਆਂਗੇ ਅੱਗੇ ਦਿੱਲੀ ਵੱਲ। ਹਾਲਾਂਕਿ ਵਿੱਚੋਂ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ ਸੀ ਇਹਨਾਂ ਦੀ ਸਰਕਾਰ ਹਰਿਆਣੇ ਦੀ, ਸਿੱਧਾ ਸੈਂਟਰ ਨਾਲ ਮੱਥਾ ਕਿਸਾਨਾਂ ਦਾ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਲੈਣੀ ਹੈ। ਇਹਨਾਂ ਦੀ ਤਾਂ ਕੋਈ ਤੁਕ ਵੈਸੇ ਹੀ ਨਹੀਂ ਬਣਦੀ ਸੀ ਇਹ ਰੋਕਣ ਦੀ, ਪਰ ਪੰਜਾਬ ਦੀ ਹੱਦ ਵਿੱਚ ਆ ਕੇ ਕਿੱਲ ਠੋਕਣੇ, ਵੱਡੇ ਵੱਡੇ ਬੈਰੀਗੇਟ ਲਾ ਦੇਣੇ, ਟਿੱਪਰ ਖੜ੍ਹੇ ਕਰ ਦੇਣੇ, ਇਹ ਸਾਰਾ ਕੁਛ ਜਿਹੜਾ ਕਾਨੂੰਨ ਹੈ ਸਗੋਂ ਤੋੜਨ ਦੀ ਗੱਲ ਹਰਿਆਣਾ ਸਰਕਾਰ ਨੇ ਕੀਤੀ ਸੀ। ਉਸ ਤੋਂ ਬਾਅਦ ਨਾਇਬ ਸੈਣੀ ਆ ਗਏ, ਇਹਨਾਂ ਨੂੰ ਹਟਾਇਆ ਗਿਆ, ਹੁਣ ਕੇਂਦਰੀ ਮੰਤਰੀ ਬਣ ਗਏ। ਤੇ ਹੁਣ ਇਹ ਕਹਿੰਦੇ ਆ ਕਿ ਨਕਲੀ ਕਿਸਾਨ ਬੈਠੇ ਆ ਜਿਹੜੇ ਬਾਰਡਰ ਤੇ ਉਰਲੇ ਪਾਸੇ, ਕਿਉਂਕਿ ਉਹਨਾਂ ਨੇ ਉਸ ਪਾਸੇ ਬਿਆਨ ਦਿੱਤਾ ਤੇ ਉਹਨਾਂ ਨੇ ਇਹ ਸ਼ਬਦ ਵਰਤਿਆ ਕਿ ਜੋ ਪਰਲੇ ਪਾਸੇ ਬੈਠੇ ਆ। ਪਰਲੇ ਪਾਸੇ ਦਾ ਮਤਲਬ ਉਹੀ ਹੋ ਗਿਆ ਕਿ ਪੰਜਾਬ ਵਾਲੇ ਪਾਸੇ। ਉਹਦੇ 'ਚ ਕਿਸਾਨ ਜਥੇਬੰਦੀਆਂ ਕੱਲੀਆਂ ਪੰਜਾਬ ਦੀਆਂ ਨਹੀਂ, ਕਿਸਾਨ ਮਜ਼ਦੂਰ ਇਕੱਲੇ ਪੰਜਾਬ ਦੇ ਨਹੀਂ, ਹਰਿਆਣੇ ਦੇ ਵੀ ਹੈ। ਇੱਥੋਂ ਤੱਕ ਹਿਮਾਚਲ ਵਾਲਿਆਂ ਨੇ ਵੀ ਹਾਜ਼ਰੀ ਉੱਥੇ ਲਾਈ ਹੈ, ਯੂਪੀ ਦੇ ਕਿਸਾਨ ਉੱਥੇ ਆਉਂਦੇ ਆ ਤੇ ਹੋਰ ਵੀ ਕਈ ਸੂਬਿਆਂ ਦੇ ਆਉਣਗੇ। ਪਰ ਦਿੱਲੀ ਡੇਰਾ ਇਸੇ ਕਰਕੇ ਲਾਉਣਾ ਚਾਹੁੰਦੇ ਸੀ ਕਿਸਾਨ, ਜੰਤਰ ਮੰਤਰ ਮੈਦਾਨ ਹੈ ਜਾਂ ਹੋਰ ਜਿਹੜੇ ਉੱਥੇ ਥਾਂ ਪ੍ਰਦਰਸ਼ਨ ਕਰਨ ਲਈ ਦਿੱਤੇ ਜਾਂਦੇ ਆ, ਤਾਂ ਕਿ ਪੂਰੇ ਦੇਸ਼ ਦਾ ਕਿਸਾਨ ਉੱਥੇ ਇਕੱਠਾ ਹੋਵੇ ਤੇ ਆਪਦੀ ਮੰਗ ਨੂੰ ਲੈ ਕੇ ਪ੍ਰੋਟੈਸਟ ਕਰੇ। ਹੁਣ ਹਰਿਆਣਾ ਸਰਕਾਰ ਖਾਮਖਾ ਜਿਹੜੀ ਹੈ ਵਿੱਚ ਆ ਕੇ ਬਣ ਗਈ ਪ੍ਰਧਾਨ, ਤੇ ਉਸੇ ਨੂੰ ਲੈ ਕੇ ਇੱਥੋਂ ਤੱਕ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਆਦੇਸ਼ਾਂ ਨੂੰ ਵੀ ਨਹੀਂ ਮੰਨਣ ਨੂੰ ਤਿਆਰ ਹੋਈ ਸੀ ਹਰਿਆਣਾ ਸਰਕਾਰ, ਚੁਣੌਤੀ ਦਿੰਦੀ ਹੈ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਫਿਰ ਅੱਗੇ ਕਮੇਟੀ ਬਣਾਉਣ ਦੀ ਗੱਲ ਆਖੀ ਕਿ ਬੈਠ ਕੇ ਰਲ ਮਿਲ ਕੇ ਮਸਲਾ ਹੱਲ ਕਰੋ। ਪਟਿਆਲੇ 'ਚ ਕਈ ਦਫਾ ਮੀਟਿੰਗਾਂ ਹੋ ਗਈਆਂ, ਗੱਲ ਬਣੀ ਨਹੀਂ। ਹੁਣ ਹਰਿਆਣਾ ਸਰਕਾਰ ਤੇ ਪੰਜਾਬ ਸਰਕਾਰ ਦੇ ਚਾਹੇ ਪੋਲੀਟੀਕਲ ਲੀਡਰ ਬੈਠਣ ਉਹਨਾਂ ਮੀਟਿੰਗਾਂ 'ਚ ਕਿਸਾਨਾਂ ਦੇ ਨਾਲ ਤੇ ਜਾਂ ਬੈਠਣ ਜਿਹੜੇ ਅਧਿਕਾਰੀ ਨੇ, ਪੁਲਿਸ ਅਧਿਕਾਰੀ ਜਾਂ ਸਿਵਲ ਅਧਿਕਾਰੀ, ਇਹਦੇ ਨਾਲ ਗੱਲ ਬਣਨੀ ਨਹੀਂ। ਮਸਲਾ ਹੀ ਸੈਂਟਰ ਲੈਵਲ ਦਾ, ਤਾਂ ਉੱਥੇ ਸੈਂਟਰ ਦੇ ਲੋਕਾਂ ਨਾਲ ਹੀ ਮੀਟਿੰਗ ਹੋਣੀ ਹੈ। ਤੇ ਕਿਸਾਨਾਂ ਨੇ ਇੱਕੋ ਹੀ ਮੰਗ ਰੱਖੀ ਹੈ ਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਗਈ ਹੈ। ਪਹਿਲੇ ਪੜਾਅ ਵਿੱਚ ਜਿਹੜਾ ਤੇਰਾਂ ਮਹੀਨੇ ਅੰਦੋਲਨ ਚੱਲਿਆ, ਸਾਨੂੰ ਸ਼ੌਂਕ ਨਹੀਂ ਹੈ ਸੜਕਾਂ ਤੇ ਬੈਠਣ ਦਾ। ਪਹਿਲਾਂ ਬੀਬਾ ਕੰਗਣਾ ਰਣੌਤ ਨੂੰ, ਜਿਹਨੂੰ ਤਿੰਨ ਕਾਨੂੰਨਾਂ ਦੇ ਨਾਮ ਵੀ ਨਹੀਂ ਪਤਾ ਪੂਰੀ ਤਰ੍ਹਾਂ ਚੰਗੀ ਤਰ੍ਹਾਂ, ਤੇ ਬਾਅਦ ਵਿੱਚ ਫਿਰ ਹੁਣ ਮਾਫੀਆਂ ਮੰਗਣੀਆਂ ਪੈ ਗਈਆਂ, ਯੂ ਟਰਨ ਲੈਣਾ ਪੈ ਗਿਆ। ਪਤਾ ਹੈ ਕਿਉਂਕਿ ਬੀਜੇਪੀ ਨੇ ਅੰਦਰੋਂ ਅੰਦਰੀ ਵੀ ਬੜੀ ਝਾੜ ਝੰਬ ਕੀਤੀ ਹੋਣੀ ਹੈ ਕਿ ਹਰਿਆਣੇ 'ਚ ਤਾਂ ਪਹਿਲਾਂ ਹੀ ਤੱਪੜ ਰੁਲੇ ਪਏ ਆ, ਸਾਡੇ ਮੁਕਾਬਲੇ ਦੇ ਵਿੱਚ ਹੀ ਅਸੀਂ ਜਿਹੜਾ ਕਿੰਨੇ ਕੋ ਪਹਿਲਾਂ ਹੁੰਦੇ ਸੀ, ਪਹਿਲਾਂ ਨਾਲੋਂ ਸਥਿਤੀ ਪਤਲੀ ਹੋਈ ਹੈ ਜਾਂ ਮਜ਼ਬੂਤ ਹੋਈ ਹੈ, ਉਹਦੀ ਪੜਚੋਲ ਵੀ ਉਹਨਾਂ ਨੇ ਕੀਤੀ। ਫਿਰ ਚੰਗੀ ਲਾਹ ਪਾ ਕੀਤੀ ਹੋਣੀ ਹੈ, ਇਸੇ ਕਰਕੇ ਬੀਬੀ ਕਹਿੰਦੀ ਕਿ ਮੈਨੂੰ ਪਤਾ ਨਹੀਂ ਸੀ। ਔਰ ਸਾਡੀ ਜਿਹੜੀ ਪਾਰਟੀ ਦੀ ਇੱਕ ਲਾਈਨ ਹੈ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਮਾਫੀ ਮੰਗੇ ਉਹਨਾਂ ਕਾਨੂੰਨਾਂ ਤੇ, ਉਹ ਕਹਿੰਦੇ ਮੈਨੂੰ ਪਤਾ ਨਹੀਂ ਸੀ, ਕਿਸੇ ਦਾ ਨਿੱਜੀ ਵਿਚਾਰ ਨਹੀਂ ਹੋ ਸਕਦਾ, ਮੈਂ ਹੁਣ ਬਤੌਰ ਮੈਂਬਰ ਪਾਰਲੀਮੈਂਟ ਹਾਂ, ਸਿਆਸਤਦਾਨ ਹਾਂ, ਇਹਦਾ ਪ੍ਰਭਾਵ ਪਾਰਟੀ ਦੇ ਉੱਤੇ ਵੀ ਜਾਂਦਾ ਤੇ ਸ਼ਬਦ ਮੈਂ ਆਪਣੇ ਵਾਪਸ ਲੈਂਦੀ ਹਾਂ। ਹੁਣ ਕੰਗਣਾ ਰਣੌਤ ਨੂੰ ਤਾਂ ਝਾੜ ਝੰਬ ਕਰਕੇ ਜਾਂ ਸਮਝਾ ਕੇ ਜਾਂ ਜਿਵੇਂ ਵੀ ਮਿੱਠੇ ਬੋਲਾਂ ਨਾਲ ਕੌੜੇ ਬੋਲਾਂ ਨਾਲ ਸਮਝਾ ਲਿਆ ਗਿਆ। ਹੁਣ ਮਨੋਹਰ ਲਾਲ ਖੱਟਰ ਨੂੰ ਵੀ ਕੀ ਕੋਈ ਸਮਝਾਉਣ ਵਾਲਾ ਲੀਡਰ ਚਾਹੀਦਾ? ਜੇ ਨਹੀਂ ਚਾਹੀਦਾ ਤੇ ਕਿਸਾਨ ਫਿਰ ਬੈਠੇ ਹੀ ਆਪੇ ਸਮਝਾ ਦੇਣਗੇ ਹਰਿਆਣੇ ਦੇ ਵਿੱਚ ਉਹਨਾਂ ਦੀ ਸੀਟ ਤੇ ਕੀ ਬਣਦਾ, ਕਿਉਂਕਿ ਕਿਸਾਨਾਂ ਨੇ ਵੀ ਆਪਣੇ ਪ੍ਰਤੀਕਰਮ ਜਿਹੜੇ ਆ ਸਾਂਝੇ ਕਰ ਦਿੱਤੇ ਆ। ਕਿਸਾਨ ਆਗੂ ਜਿਹੜੇ ਖਾਸ ਕਰਕੇ ਉੱਥੇ ਬੈਠੇ ਆ, ਕਿਸਾਨ ਮਜ਼ਦੂਰ ਜਿਹੜਾ ਇੱਕ ਮੋਰਚਾ ਹੈ ਉਹ ਉੱਥੇ ਬੈਠੇ ਹੈ, ਜਾਂ ਫਿਰ ਜਿਹੜਾ ਨਾਨ ਪੋਲੀਟੀਕਲ ਹੈ ਐਸ ਕੇ ਐਮ ਹੈ, ਸੰਯੁਕਤ ਕਿਸਾਨ ਮੋਰਚਾ, ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਤੇ ਇਹ ਜਿਹੜੇ ਲੀਡਰ ਨੇ, ਜਾਂ ਉਸ ਪਾਸਿਓਂ ਤੇਜਵੀਰ ਸਿੰਘ ਦੀ ਆਪਾਂ ਗੱਲ ਕਰ ਲਈਏ, ਜਾਂ ਫਿਰ ਨਵਦੀਪ ਹੋਣਾ ਦੀ ਜਥੇਬੰਦੀ ਹੈ ਸ਼ਹੀਦ ਭਗਤ ਸਿੰਘ ਭਾਰਤੀ ਕਿਸਾਨ ਯੂਨੀਅਨ, ਇਹ ਸਾਰੀਆਂ ਉਹ ਜਥੇਬੰਦੀਆਂ ਨੇ ਜਿਹੜੀਆਂ ਹੱਕ ਲੈਣ ਦੀ ਖਾਤਰ ਲੰਮੇ ਸਮੇਂ ਤੋਂ ਉੱਥੇ ਸੰਘਰਸ਼ ਕਰ ਰਹੀਆਂ, ਹਾਲਾਂਕਿ ਗੋਲੀ ਸਿੱਧੀ ਚੱਲਦੀ ਹੈ। ਉਹਨਾਂ ਨੂੰ ਲੈ ਕੇ ਤੇ ਹਰਿਆਣਾ ਸਰਕਾਰ ਨੇ ਸ਼ਰਮ ਇੰਨੀ ਲਾਹ ਲਈ ਸੀ ਕਿ ਉਹਨਾਂ ਪੁਲਿਸ ਵਾਲਿਆਂ ਨੂੰ ਰਾਸ਼ਟਰਪਤੀ ਮੈਡਲ ਦਿਵਾਉਣ ਨੂੰ ਤੁਲੇ ਹੋਏ ਸੀ। ਉਹ ਤੇ ਵਿਰੋਧ ਹੋ ਗਿਆ ਇੰਨੇ ਵੱਡੇ ਪੱਧਰ ਦੇ ਉੱਤੇ, ਤੇ ਫਿਰ ਕਹਿੰਦੇ ਨਹੀਂ ਜੀ ਉਹ ਨਾਮ ਨਹੀਂ ਸਿਲੈਕਟ ਹੋਏ, ਫਿਰ ਇਹਨਾਂ ਆਨਾ ਬਹਾਨਾ ਜਿਹਾ ਲਾ ਕੇ ਉਹ ਨਾਮ ਜੇ ਆ ਜੇ ਮੁੜੇ ਆਉਂਦੇ ਆ, ਬੇਰੰਗ ਮਰਤੇ ਆਉਂਦੇ ਆ। ਉਹਨਾਂ ਅਫਸਰਾਂ ਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਰਾਸ਼ਟਰਪਤੀ ਦੇ ਮੈਡਲ ਦਵਾਏ ਜਾਣੇ ਸੀ ਜਿਨ੍ਹਾਂ ਨੇ ਉੱਥੇ ਡਿਊਟੀ ਨਿਭਾਈ ਜਿੱਥੇ ਸਿੱਧੀਆਂ ਗੋਲੀਆਂ ਚੱਲੀਆਂ ਕਿਸਾਨਾਂ ਤੇ। ਸ਼ੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਆ ਉਸ ਨੂੰ ਕਿਸਾਨ ਮੌਤ ਨਹੀਂ ਮੰਨ ਰਹੇ, ਉਹਨੂੰ ਕਹਿੰਦੇ ਆ ਕਿ ਉਹ ਸਰਕਾਰੀ ਕਤਲ ਹੈ, ਕਿਉਂਕਿ ਇਲਜ਼ਾਮ ਇਹ ਲਾਏ ਗਏ ਨੇ ਹਰਿਆਣਾ ਪ੍ਰਸ਼ਾਸਨ ਦੇ ਉੱਤੇ ਕਿ ਪੰਜਾਬ ਦੀ ਹੱਦ ਦੇ ਅੰਦਰ ਇਹਨਾਂ ਦੀ ਜ਼ਰੂਰਤ ਕਿਵੇਂ ਪੈ ਗਈ। ਉਹ ਤੇ ਪੰਜਾਬ ਸਰਕਾਰ ਹੀ ਇੰਨੀ ਕਮਜ਼ੋਰ ਸੀ ਉਹਨਾਂ ਵੇਲਿਆਂ ਦੇ ਵਿੱਚ। ਬੇਸ਼ੱਕ ਮੁੱਖ ਮੰਤਰੀ bhagwant mann ਨੇ ਦਾਅਵਾ ਕੀਤਾ ਕਿ ਮੈਂ ਕਿਸਾਨਾਂ ਦਾ ਵਕੀਲ ਹਾਂ, ਮੇਰੇ ਕਰਕੇ ਆਏ ਆ ਕੇਂਦਰੀ ਮੰਤਰੀ ਚੰਡੀਗੜ੍ਹ ਮੀਟਿੰਗ ਕਰਨ, ਕਿਸੇ ਹੋਰ ਕਰਕੇ ਨਹੀਂ। ਹਾਲਾਂਕਿ ਕਿਸਾਨ ਆਗੂ ਇਸ ਦੇ ਉੱਤੇ ਆਪਣਾ ਜਿਹੜਾ ਸਟੈਂਡ ਹੈ ਕੁਝ ਹੋਰ ਤਰ੍ਹਾਂ ਲੈਂਦੇ ਆ, ਉਹ ਕਹਿੰਦੇ ਕਿ ਅਸੀਂ ਮਜਬੂਰ ਕੀਤਾ ਲਿਆਉਣ ਲਈ। ਉਹ ਵੱਖਰੀ ਗੱਲ ਹੈ ਕਿ ਕਿਹਨੂੰ ਕਿੱਥੇ ਲਿਆਉਣ ਲਈ ਮਜਬੂਰ ਕੀਤਾ ਗਿਆ, ਪਰ ਕਾਰਗੁਜ਼ਾਰੀ ਦੇ ਉੱਤੇ ਸਭ ਤੋਂ ਵੱਡਾ ਸਵਾਲ ਉੱਠਦਾ ਕਿਹੜੇ ਬੇਤੁਕੇ ਬਿਆਨ ਦਿੱਤੇ ਜਾ ਰਹੇ ਆ। ਪਹਿਲਾਂ ਕੰਗਣਾ ਬੀਬੀ ਨੇ ਬੜੀ ਅੱਤ ਚੁੱਕੀ, ਫਿਰ ਮਾਫੀਆਂ ਮੰਗਦੀ ਫਿਰਦੀ ਹੈ, ਹੁਣ ਮਨੋਹਰ ਲਾਲ ਖੱਟਰ ਨਹੀਂ ਟਿਕ ਰਹੇ। ਪਹਿਲਾਂ ਕਿਸਾਨਾਂ ਦੇ ਟਰੈਕਟਰਾਂ ਨੂੰ, ਟਰਾਲੀਆਂ ਨੂੰ ਹਥਿਆਰ ਤੱਕ ਦੇ ਨਾਲ ਤੁਲਨਾ ਕਰ ਦਿੱਤੀ ਜਦੋਂ ਮੁੱਖ ਮੰਤਰੀ ਸੀ, ਤੇ ਜਦੋਂ ਉਹਨਾਂ ਦੀ ਮੁੱਖ ਮੰਤਰੀ ਦੀ ਕੁਰਸੀ ਵੀ ਉਹਨਾਂ ਤੋਂ ਚਲੀ ਜਾਂਦੀ ਹੈ ਤੇ ਹੁਣ ਕੇਂਦਰ ਸੈਂਟਰ 'ਚ ਜਾ ਕੇ ਬਹਿ ਗਿਆ ਮੰਤਰੀ ਬਣ ਕੇ, ਵਜ਼ੀਰ ਬਣ ਕੇ। ਅਜੇ ਵੀ ਉਹਨਾਂ ਦਾ ਪਤਾ ਨਹੀਂ ਕਿਉਂ ਕਿਹਨੂੰ ਖੁਸ਼ ਕਰਨ ਦੇ ਉੱਤੇ ਲੱਗੇ ਹੋਏ ਆ। ਪਰ ਕਿਸਾਨਾਂ ਦੇ ਵਿੱਚ ਗੁੱਸਾ ਤੇ ਜਿਹੜੀ ਨਾਰਾਜ਼ਗੀ ਪਾਈ ਜਾ ਰਹੀ ਹੈ, ਇਸ ਦੇ ਖਮਿਆਜੇ ਬੀਜੇਪੀ ਨੂੰ ਹਰਿਆਣੇ ਦੇ ਵਿੱਚ ਘੱਟੋ ਘੱਟ ਵਿਧਾਨ ਸਭਾ ਚੋਣਾਂ ਦੇ ਵਿੱਚ ਭੁਗਤਣੇ ਪੈ ਸਕਦੇ ਆ। ਕਿਸਾਨਾਂ ਦੇ ਗੁੱਸੇ ਤੋਂ ਪਤਾ ਲੱਗ ਰਿਹਾ, ਕਿਸਾਨ ਕਹਿ ਰਿਹਾ ਕਿ ਇਹ ਅਸੀਂ ਇਹ ਨਹੀਂ ਕਿ ਜਣਾ ਖਣਾ ਆਵੇ ਤੇ ਸਾਡੇ ਬਾਰੇ ਕੁਝ ਵੀ ਬੋਲ ਕੇ ਚਲਿਆ ਜਾਵੇ, ਕਿਉਂਕਿ ਕਦੇ ਕਿਸਾਨਾਂ ਨੂੰ ਜਦੋਂ ਦਿੱਲੀ ਬੈਠੇ ਅੰਦੋਲਨਜੀਵੀ ਕਿਹਾ ਗਿਆ ਪਾਰਲੀਮੈਂਟ ਦੇ ਵਿੱਚ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਲੈ ਕੇ ਹੋਰ ਭਾਜਪਾ ਜਾਂ ਸੱਤਾ ਦੇ ਨਾਲ ਜਿਹੜੇ ਸੰਬੰਧਿਤ ਲੀਡਰ ਸੀ ਉਹਨਾਂ ਵੱਲੋਂ, ਫਿਰ ਤਰ੍ਹਾਂ ਤਰ੍ਹਾਂ ਦੇ ਟੈਗ ਲਾਏ ਗਏ, ਕਈਆਂ ਨੂੰ ਖਾਲਿਸਤਾਨੀ, ਕਈਆਂ ਨੂੰ ਅੱਤਵਾਦੀ, ਕਈਆਂ ਨੂੰ ਕਿਹਾ ਗਿਆ ਤਾਂ ਬਾਹਰੋਂ ਫੰਡਿੰਗ ਆਉਂਦੀ ਹੈ। ਫਿਰ ਕਈ ਲੀਡਰਾਂ ਦੇ ਕੱਪੜੇ ਵੀ ਪਾਟੇ ਸੀ ਪੰਜਾਬ 'ਚ ਤੇ ਕਈਆਂ ਦੇ ਦਰਾਂ ਮੂਹਰੇ ਆ ਜਿਹੜੇ ਗੋਹੇ ਦੀਆਂ ਟਰਾਲੀਆਂ ਵੀ ਪਲਟੀਆਂ ਕਿਸਾਨਾਂ ਨੇ ਰੋਸ ਵਜੋਂ ਆ ਕੇ। ਬੜੇ ਤਰ੍ਹਾਂ ਦੇ ਉਦੋਂ ਵੇਖਣ ਨੂੰ ਮਿਲੇ ਸੀ ਰੰਗ। ਪਰ ਉਸ ਅੰਦੋਲਨ ਨੇ ਇੱਕ ਗੱਲ ਤੈਅ ਕਰ ਦਿੱਤੀ ਸੀ ਕਿ ਇਕਜੁੱਟਤਾ ਦੇ ਨਾਲ ਲੜਿਆ ਜਾ ਸਕਦਾ ਹੱਕਾਂ ਦੇ ਵਾਸਤੇ, ਕਿਉਂਕਿ ਉਦੋਂ ਹਰਿਆਣਾ ਤੇ ਪੰਜਾਬ ਨੂੰ ਤੋੜਨ ਦੀ ਫੋੜਨ ਦੀ ਕੋਸ਼ਿਸ਼ ਬੜੀ ਹੋਈ, ਪਰ ਹਰਿਆਣਾ ਪੰਜਾਬ ਨੇ ਉਦੋਂ ਏਕਤਾ ਦੀ ਮਿਸਾਲ ਦਿੰਦੇ ਹੋਏ ਇੱਥੋਂ ਹੀ ਮੁੱਢ ਬੱਝਿਆ ਸੀ ਕਿਸਾਨੀ ਅੰਦੋਲਨ ਦਾ, ਜਿਹੜੇ ਪੂਰੇ ਦੁਨੀਆ ਦੇ ਵਿੱਚ ਛਾ ਗਿਆ ਸੀ, ਜਿਸ ਨੇ ਛਾਪ ਛੱਡੀ। ਉਸ ਤੋਂ ਬਾਅਦ ਕਈ ਅੰਦੋਲਨ ਹੋਏ ਆ, ਫਿਰ ਯੂਰਪ ਦੇ ਕਿਸਾਨਾਂ ਨੇ ਵੀ ਸੜਕਾਂ ਦੇ ਉੱਤੇ ਆ ਕੇ ਅੰਦੋਲਨ ਕੀਤੇ ਆ। ਉਹ ਪ੍ਰਭਾਵ ਪੈਂਦਾ ਇੰਟਰਨੈਸ਼ਨਲ ਪੱਧਰ ਦੇ ਉੱਤੇ, ਕਿਉਂਕਿ ਸੋਸ਼ਲ ਮੀਡੀਆ ਦਾ ਜਿਹੜੇ ਜ਼ਮਾਨੇ ਨੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਬਣਾ ਦਿੱਤੀ ਹੈ ਪੈਂਟ ਕਿ ਇੱਕ ਦੇਸ਼ ਦੇ ਵਿੱਚ ਕੋਈ ਵੱਡੀ ਐਜੀਟੇਸ਼ਨ ਹੋ ਜਾਵੇ, ਵੱਡਾ ਅੰਦੋਲਨ ਹੋ ਜਾਵੇ, ਤੇ ਉਹਦਾ ਜਿਹੜਾ ਕੁਦਰਤੀ ਹੈ, ਸੁਭਾਵਕ ਹੈ ਕਿ ਬਾਕੀ ਮੁਲਕਾਂ ਦੇ ਉੱਤੇ ਪ੍ਰਭਾਵ ਪੈਂਦਾ। ਤੇ ਦੇਸ਼ ਦੇ ਅੰਦਰ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ, ਉਸ ਨੇ ਤੇਰਾਂ ਮਹੀਨਿਆਂ ਦੇ ਵਿੱਚ ਸਾਰਿਆਂ ਨੂੰ ਪੜ੍ਹਨੇ ਪਾ ਦਿੱਤਾ ਸੀ। ਇਸੇ ਕਰਕੇ ਕਿਉਂਕਿ ਉਦੋਂ ਮੰਨਿਆ ਜਾਂਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਿਛਲੇ ਉਹਨਾਂ ਅੱਠਾਂ ਨੌਆਂ ਸਾਲਾਂ ਦੇ ਵਿੱਚ ਜਦੋਂ ਉਹਨਾਂ ਦੇ ਇੰਨਾ ਕੁ ਕਾਰਜਕਾਲ ਪੂਰਾ ਹੋਇਆ ਸੀ, ਕਹਿੰਦੇ ਕਿ ਕਦੇ ਵੀ ਕਾਨੂੰਨ ਬਣਾ ਕੇ ਉਹ ਪਾਸੇ ਨਹੀਂ ਸੀ ਹਟੇ, ਕਦੇ ਵੀ ਉਹਨਾਂ ਨੇ ਯੂ ਟਰਨ ਨਹੀਂ ਸੀ ਲਿਆ। ਪਰ ਕਿਸਾਨਾਂ ਨੇ ਮਜਬੂਰ ਕਰ ਦਿੱਤਾ ਸੀ, ਕਿਉਂਕਿ ਇਕਜੁੱਟਤਾ ਦਾ ਸੰਦੇਸ਼ ਦਿੱਤਾ ਗਿਆ, ਸੁਨੇਹਾ ਦਿੱਤਾ ਗਿਆ। ਤੇ ਇਸੇ ਕਰਕੇ ਹੁਣ ਵੀ ਡਰ ਸੀ ਭਾਜਪਾ ਨੂੰ, ਕੇਂਦਰ ਨੂੰ, ਕਿ ਉੱਥੇ ਜੇਕਰ ਕਿਸਾਨ ਪਹੁੰਚ ਗਏ ਤੇ ਸਾਨੂੰ ਫੇਰ ਨਾ ਕਿਤੇ ਜਿਹੜੀਆਂ ਨੇ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੇਣੀ ਪੈ ਜਾਵੇ। ਹੁਣ ਐਮ ਐਸ ਪੀ ਦੀ ਗਰੰਟੀ ਦੇਣ ਵਾਸਤੇ ਸਰਕਾਰ ਇੱਕੋ ਬਹਾਨਾ ਲਾਉਂਦੀ ਹੈ ਕਿ ਅਸੀਂ ਇੰਨੀਆਂ ਫਸਲਾਂ ਤੇ ਦੇ ਦਿੰਦੇ ਹਾਂ ਜੀ, ਪੰਜ ਫਸਲਾਂ ਤੇ ਦੇ ਦਿੰਦੇ ਹਾਂ, ਫਲਾਨਾ ਕਰ ਦਿੰਦੇ ਹਾਂ। ਜਿੰਨੀਆਂ ਫਸਲਾਂ ਕਿਸਾਨਾਂ ਕਿਸਾਨ ਬੀਜ ਸਕਦੇ ਆ ਉਨੀਆਂ ਤੇ ਕਿਉਂ ਨਹੀਂ? ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦਾ ਜੇਕਰ ਕਰਜ਼ਾ ਮਾਫ ਕੀਤਾ ਜਾ ਸਕਦਾ ਕਈ ਹਜ਼ਾਰ ਕਰੋੜ, ਤੇ ਫਿਰ ਕਿਸਾਨਾਂ ਦੇ ਉੱਤੇ ਤਾਂ ਐਮ ਐਸ ਪੀ ਦਾ ਇੱਕ ਅਨੁਮਾਨ ਆਇਆ ਸੀ ਪਿੱਛੇ ਜੇ, ਉਹ ਤੇ ਨਿਗੂਣਾ ਜਿਹਾ ਉਹਨਾਂ ਦੇ ਸਾਹਮਣੇ ਜਿੰਨੇ ਹੁਣ ਤੱਕ ਕਰਜ਼ੇ ਕਾਰਪੋਰੇਟਾਂ ਦੇ ਮਾਫ ਕਰ ਦਿੱਤੇ ਗਏ ਆ। ਇੱਕ ਪਾਸੇ ਤਾਂ ਸਰਕਾਰ ਦਾ ਅੜੀਅਲ ਰਵੱਈਆ ਕੇਂਦਰ ਦਾ ਕਿ ਕਿਸਾਨਾਂ ਦੀਆਂ ਮੰਗਾਂ ਨਾ ਮੰਨਣੀਆਂ, ਗੱਲਾਂ ਨਾ ਮੰਨਣੀਆਂ। ਇੱਕ ਪਾਸੇ ਦੁੱਗਣੀ ਆਮਦਨ ਕਰਨ ਦੇ ਨਾਅਰੇ ਲਾਏ ਜਾਂਦੇ ਸੀ, ਹੁਣ ਤੇ ਉਹ ਵੀ ਭੁੱਲ ਗਏ, ਉਹ ਵੀ ਕਿਸੇ ਬੋਰਡ ਦੇ ਉੱਤੇ ਦਿਖਦਾ ਨਹੀਂ, ਕਿਉਂਕਿ ਪਤਾ ਹੈ ਕਿ ਦੁੱਗਣੀ ਆਮਦਨ ਕੀਤੀ ਹੈ ਕਿ ਨਹੀਂ ਕੀਤੀ। ਤੇ ਜਿਹੜੇ ਪੱਤਰਕਾਰਾਂ ਨੇ ਉਦੋਂ ਗਰਾਊਂਡ ਤੇ ਰਿਪੋਰਟਾਂ ਕੀਤੀਆਂ ਯੂਪੀ ਬਿਹਾਰ ਦੇ ਵਿੱਚ, ਜਿਨ੍ਹਾਂ ਨੂੰ ਮਸ਼ਹੂਰੀਆਂ ਵਿੱਚ ਲਿਆਂਦਾ ਗਿਆ ਸੀ ਕਿ ਸਾਡੀ ਦੇਖੋ ਜੀ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ, ਤੇ ਉਹਨਾਂ ਪੱਤਰਕਾਰਾਂ ਨੂੰ ਨੌਕਰੀ ਤੋਂ ਹੱਥ ਧੋਣਾ ਪੈ ਗਿਆ ਸੀ, ਜਿਨ੍ਹਾਂ ਨੇ ਸਪਸ਼ਟ ਕਰ ਦਿੱਤਾ ਸੀ ਕਿ ਆਹ ਦੇਖੋ ਝੂਠ ਬੋਲ ਰਹੀ ਹੈ ਸਰਕਾਰ, ਕਿਵੇਂ ਪੇਡ ਬੰਦੇ ਲਿਆਂਦੇ ਜਾ ਰਹੇ ਆ ਜਿਨ੍ਹਾਂ ਦੀ ਆਮਦਨ ਦੁੱਗਣੀ ਹੋਈ ਨਹੀਂ, ਉਹਨਾਂ ਨੂੰ ਕਹਿ ਕਹਿ ਕੇ ਮਸ਼ਹੂਰੀਆਂ ਕਰਾਈਆਂ ਜਾ ਰਹੀਆਂ। ਤੇ ਉਦੋਂ ਬੜਾ ਕੁਝ ਖੁਲਾਸੇ ਹੋਏ ਸੀ ਉਹਨਾਂ ਦਿਨਾਂ ਦੇ ਵਿੱਚ, ਜਿਸ ਦੇ ਕਰਕੇ ਫਿਰ ਭਾਜੜਾਂ ਪੈ ਗਈਆਂ ਸਰਕਾਰ ਨੂੰ। ਪਰ ਹੁਣ ਜਿੱਥੇ ਕੇਂਦਰ ਕੋਲੋਂ ਮੰਗਾਂ ਮਨਵਾਉਣੀਆਂ ਦੇਸ਼ ਦੇ ਕਿਸਾਨਾਂ ਨੇ, ਤੇ ਉੱਥੇ ਹਰਿਆਣਾ ਸਰਕਾਰ ਖਾਹ ਮਖਾਈ ਜਿਹੜੀ ਟੌਰੀ ਬਣੀ ਫਿਰਦੀ ਹੈ, ਸੱਦੀ ਨਾ ਬੁਲਾਈ ਤੇ ਲਾੜੇ ਦੀ ਤਾਈ ਵਾਲਾ ਕੰਮ ਕਰਿਆ ਜਿਹੜਾ ਹਰਿਆਣਾ ਸਰਕਾਰ ਨੇ। ਤੇ ਹੁਣ ਉਸ ਦੇ ਉੱਤੇ ਬੇਤੁਕੇ ਬਿਆਨ ਦੇਣੇ ਕਿ ਨਕਲੀ ਕਿਸਾਨ ਨੇ, ਇਹਨਾਂ ਨੇ ਮਖੌਟਾ ਪਾਇਆ ਹੋਇਆ ਹੈ, ਕਿਸਾਨ ਹੀ ਨਹੀਂ ਇਹਨਾਂ, ਅਸੀਂ ਤੇ ਯੋਜਨਾ ਬਣਾ ਵੀ ਲਈ ਸੀ ਸ਼ੰਭੂ ਬਾਰਡਰ ਖੋਲ੍ਹਣ ਦੀ, ਪਰ ਕਿਸਾਨਾਂ ਦੇ ਕਰਕੇ ਹੀ ਬੰਦ ਹੈ। ਹਾਲਾਂਕਿ ਕਿਸਾਨਾਂ ਨੇ ਵਾਰ-ਵਾਰ ਦਲੀਲਾਂ ਦਿੱਤੀਆਂ ਕਿ ਅਸੀਂ ਤਾਂ ਕਿੱਲ ਠੋਕੇ ਨਹੀਂ, ਅਸੀਂ ਤੇ ਟਿੱਪਰ ਖੜ੍ਹੇ ਕੀਤੇ ਨਹੀਂ। ਹਾਲਾਂਕਿ ਜਿਹੜਾ ਉੱਥੋਂ ਬੰਨ ਦੇ ਉੱਤੇ ਜਿਹੜਾ ਪੁਲ ਦੇ ਉੱਤੇ ਲਾਇਆ ਗਿਆ ਬੈਰੀਗੇਟਿੰਗ ਹੈ ਕੀਤੀ ਗਈ ਹੈ, ਜਿੱਥੇ ਬਹੁਤ ਵੱਡੇ ਕਿੱਲ ਠੋਕੇ ਗਏ, ਜਾਂ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਗੋਲੇ ਸੁੱਟੇ ਗਏ ਅਥਰੂ ਗੈਸ ਦੇ, ਹੰਝੂ ਗੈਸ ਦੇ, ਉਹ ਕੋਈ ਕਿਸਾਨਾਂ ਨੇ ਥੋੜ੍ਹੀ ਸੁੱਟੇ ਆ। ਜਾਂ ਖਨੌਰੀ ਬਾਰਡਰ ਦੇ ਉੱਤੇ ਜਿਵੇਂ ਨੁਕਸਾਨ ਕੀਤਾ ਗਿਆ ਮਸ਼ੀਨਰੀ ਦਾ, ਗੋਲੀ ਚੱਲੀ।
ਸ਼ੰਭੂ, ਜਿਹੜੇ ਸ਼ੰਭੂ ਜਿਹੜਾ ਉੱਥੇ ਸ਼ੰਭੂ ਤੇ ਦੇ ਇੱਕ ਬਾਰਡਰ ਹੈਗਾ ਨਾ, ਇੱਕ ਹੋਰ ਬਾਰਡਰ ਜਿਹੜਾ ਖਨੌਰੀ ਹੈਗਾ, ਉੱਥੇ ਸ਼ੁਭਕਰਨ ਤੇ ਗੋਲੀ ਮਾਰੀ ਗਈ, ਕੀ ਇਹਦਾ ਜਵਾਬ ਖੱਟਰ ਕੋਲ ਨਹੀਂ ਹੈਗਾ ਸੀ?
ਇਹਦਾ ਜਵਾਬ ਤਾਂ ਉਹਨਾਂ ਨੇ ਮੰਨਣ ਨੂੰ ਤਿਆਰ ਨਹੀਂ ਕਿ ਉਹ ਤਾਂ ਅਨਿਲ ਵਿਜ ਜਿਹੜੇ ਨੇ ਉੱਥੋਂ ਦੇ ਗ੍ਰਹਿ ਮੰਤਰੀ ਹੁੰਦੇ ਸੀ, ਉਹਨਾਂ ਨੇ ਇੰਨੀ ਤਾਂ ਜ਼ਿੰਮੇਵਾਰੀ ਲਈ ਬਤੌਰ ਗ੍ਰਹਿ ਮੰਤਰੀ, ਪਰ ਕਹਿੰਦੇ ਹੁਕਮ ਅਸੀਂ ਨਹੀਂ ਦਿੱਤਾ। ਜੇ ਹੁਕਮ ਨਹੀਂ ਦਿੱਤਾ ਤਾਂ ਫਿਰ ਉਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਕੀ ਕੀਤੀ ਜਿਹੜੇ ਉੱਥੇ ਮੌਕੇ ਤੇ ਤੈਨਾਤ ਸੀ? ਜਾਂ ਤਾਂ ਨੌਕਰੀ ਤੋਂ ਲਾਹ ਦਿੰਦੇ। ਕਹਿੰਦੇ ਕਿ ਸਾਡੀ ਸਰਕਾਰ ਦੀ ਕੋਈ ਮਨਸ਼ਾ ਨਹੀਂ ਹੈ ਗੋਲੀ ਚਲਾਉਣ ਦੀ, ਨਾ ਕਿਸਾਨਾਂ ਨੂੰ ਦਬਾਉਣ ਦੀ, ਉਹਨਾਂ ਨੂੰ ਹੱਕ ਹੈ ਲੋਕਤੰਤਰੀ ਦੇਸ਼ ਦੇ ਵਿੱਚ ਐਜੀਟੇਸ਼ਨ ਕਰਨ ਦਾ। ਤੇ ਫਿਰ ਕਹਿਣਾ ਚਾਹੀਦਾ ਸੀ, ਇਹ ਠੋਸ ਫੈਸਲਾ ਲੈਣਾ ਚਾਹੀਦਾ ਸੀ, ਤੇ ਅੱਜ ਕਿਸਾਨਾਂ ਨੂੰ ਦੇ ਮੂਹਰੇ ਮਿੰਨਤਾਂ ਨਾ ਕਰਨੀਆਂ ਪੈਂਦੀਆਂ, ਪੁੱਠੇ ਸਿੱਧੇ ਬਿਆਨ ਨਾ ਦੇਣੇ ਪੈਂਦੇ ਬੀਜੇਪੀ ਲੀਡਰਾਂ ਨੂੰ। ਕਿਸਾਨਾਂ ਨੇ ਆਪ ਹੀ ਝੋਲੀ ਭਰ ਭਰ ਵੋਟਾਂ ਪਾ ਦੇਣੀਆਂ ਸੀ ਇਹਨਾਂ ਇਲੈਕਸ਼ਨ ਦੇ ਵਿੱਚ, ਜੇਕਰ ਕਿਸਾਨਾਂ ਦੀ ਗੱਲ ਸੁਣੀ ਗਈ ਹੁੰਦੀ। ਪਰ ਹਰਿਆਣਾ ਸਰਕਾਰ ਨੇ ਜਿਹੜਾ ਖਾਮਖਾ ਪੰਗਾ ਲੈ ਲਿਆ ਕਿਸਾਨਾਂ ਨਾਲ, ਪਹਿਲਾਂ ਫੈਸਲੇ ਲੈ ਕੇ ਨਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਗੱਲ ਸੁਣੀ, ਉਹਨੂੰ ਵੀ ਚੈਲੰਜ ਕਰ ਦਿੱਤਾ, ਕਿਉਂਕਿ ਦਸਾਂ ਦਿਨਾਂ ਦਾ ਸਮਾਂ ਉਦੋਂ ਦਿੱਤਾ ਗਿਆ ਕਿ ਬਾਰਡਰ ਖਾਲੀ ਕਰੋ, ਜਿਹੜਾ ਬੈਰੀਕੇਟਿੰਗ ਹਟਾ ਦਿਓ। ਹੁਣ ਖੱਟਰ ਸਾਹਿਬ ਤੇ ਇਹ ਕਹਿ ਰਹੇ ਆ ਕਿ ਉੱਥੋਂ ਦੇ ਲੋਕ ਪਰੇਸ਼ਾਨ ਹੋ ਰਿਹਾ ਜੀ, ਖੱਜਲ ਖੁਆਰ ਹੋ ਰਿਹਾ, ਵਪਾਰੀਆਂ ਨੂੰ ਬੜਾ ਨੁਕਸਾਨ ਹੋਇਆ ਇਹਦੇ ਨਾਲ, ਸਥਾਨਕ ਲੋਕਾਂ ਨੂੰ, ਬੱਚਿਆਂ ਨੂੰ, ਔਰਤਾਂ ਨੂੰ, ਜਿਨ੍ਹਾਂ ਨੇ ਰੋਜ਼ ਆਉਣਾ ਜਾਣਾ ਹੁੰਦਾ ਸੀ ਉਸ ਰਸਤਿਓਂ। ਤੇ ਕਿਸਾਨ ਕਹਿੰਦੇ ਕਿ ਅਸੀਂ ਕਦੋਂ ਕਿਹਾ ਕਿ ਅਸੀਂ ਲੋਕਾਂ ਨੂੰ ਖੱਜਲ ਖੁਆਰ ਕਰਨਾ? ਉਹ ਕਹਿੰਦੇ ਤੁਸੀਂ ਬਾਰਡਰ ਖੋਲ੍ਹੋ, ਅਸੀਂ ਜਿਨ੍ਹਾਂ ਤੋਂ ਮੰਗਾਂ ਮਨਵਾਉਣੀਆਂ ਆਪਣਾ ਚੁੱਪ ਚਪੀਤੇ ਸ਼ਾਂਤਮਈ ਢੰਗ ਨਾਲ ਟਰੈਕਟਰ ਟਰਾਲੀਆਂ ਉੱਧਰ ਪਾ ਲਵਾਂਗੇ, ਅਸੀਂ ਆਪਣੇ ਤੰਬੂ ਪੁੱਟਣ ਨੂੰ ਜਿਹੜੇ ਇੱਕ ਦੋ ਦਿਨ ਲੱਗਣਗੇ ਉਹੀ ਲਾਵਾਂਗੇ, ਇਸ ਤੋਂ ਵੱਧ ਨਹੀਂ। ਪਰ ਜਿਹੜਾ ਇਹ ਘੁੰਮਣ ਘੇਰੀ ਦੇ ਵਿੱਚ ਸਰਕਾਰ ਨਹੀਂ ਰੱਖਿਆ, ਕਿਸਾਨਾਂ ਦਾ ਕੋਈ ਸ਼ੌਂਕ ਨਹੀਂ ਸੀ ਹੁਣ ਤੱਕ, ਪਰ ਜਿਹੜਾ ਕੇਂਦਰ ਸਰਕਾਰ ਨੇ ਅੜੀਅਲ ਰਵੱਈਆ ਅਪਣਾਇਆ, ਫਿਰ ਕੇਂਦਰ ਦੇ ਇਸ਼ਾਰੇ ਤੇ ਹਰਿਆਣਾ ਸਰਕਾਰ ਨੇ ਜੋ ਕੁਝ ਉੱਥੇ ਚੰਨ ਚਾੜ੍ਹੇ। ਹੁਣ ਕਾਂਗਰਸ ਦੇ ਕੋਲ ਉੱਥੇ ਮੌਕਾ ਆ ਗਿਆ, ਕਾਂਗਰਸ ਦੇ ਵੱਲੋਂ ਤਾਂ ਲੀਡਰਾਂ ਨੇ ਐਲਾਨ ਹੀ ਕਰ ਦਿੱਤਾ, ਕਹਿੰਦੇ ਸਾਡੀ ਸਰਕਾਰ ਬਣਾ ਦਿਓ, ਅਸੀਂ ਬਾਰਡਰ ਖੋਲ੍ਹ ਦਿਆਂਗੇ।
ਭੁਪਿੰਦਰ ਸਿੰਘ ਹੁੱਡਾ ਜਿਹੜੇ ਸਾਬਕਾ ਸੀਐਮ ਨੇ, ਜਿਹੜੇ ਹੁਣ ਚਿਹਰਾ ਬਣ ਰਹੇ ਨੇ ਕਾਂਗਰਸ ਦਾ ਹਰਿਆਣਾ ਦੇ ਵਿੱਚ, ਉਹਨਾਂ ਨੇ ਕਿਹਾ ਹੈ ਕਿ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਇਹ ਬਾਰਡਰ ਖੋਲ੍ਹ ਦਿਆਂਗੇ।
ਜਿਵੇਂ ਸੈਂਟਰ ਦੇ ਵਿੱਚ ਆਪੋਜੀਸ਼ਨ ਦੇ ਵਿੱਚ ਲੀਡਰ ਰਾਹੁਲ ਗਾਂਧੀ ਨੇ, ਉਹਨਾਂ ਨੇ ਵੀ ਇਹ ਜਿਹੜੇ ਬਿਆਨ ਬੇਤੁਕੇ ਆ ਰਹੇ ਆ ਨਿਖੇਧੀ ਵੀ ਕੀਤੀ ਹੈ ਤੇ ਨਾਲ ਕਿਹਾ ਕਿ ਕੀ ਇਹ ਬੀਜੇਪੀ ਦੀ ਨੀਤੀ ਹੈ ਕਿ ਸੰਸਦ ਮੈਂਬਰਾਂ ਦੀ ਆਪਣੀ ਨੀਤੀ ਹੈ। ਉਦੋਂ ਉਹਨਾਂ ਨੇ ਵੀ ਕਿਹਾ ਸੀ ਜਦੋਂ ਲੋਕ ਸਭਾ ਦੀਆਂ ਚੋਣਾਂ ਵਿੱਚ ਬੇਸ਼ੱਕ ਸੀਟਾਂ ਦੀ ਗਿਣਤੀ ਹੈ ਜਿਹੜੀ ਉਹ ਵੱਧ ਗਈ, ਪਰ ਸੱਤਾ 'ਚ ਨਹੀਂ ਆਈ ਕਾਂਗਰਸ ਜਾਂ ਇੰਡੀਆ ਗੱਠਜੋੜ, ਪਰ ਕਹਿੰਦੇ ਐਮਐਸਪੀ ਦੀ ਗਰੰਟੀ ਅਸੀਂ ਦਿਆਂਗੇ, ਉਹਦੇ ਨਾਲ ਹੀ ਸ਼ਾਇਦ ਫਰਕ ਪਿਆ ਹੋਵੇ। ਉਸੇ ਤਰ੍ਹਾਂ ਦੇ ਉੱਤੇ ਹੁਣ ਹਰਿਆਣਾ ਦੇ ਵਿੱਚ ਹੁੱਡਾ ਨੇ ਜਿਹੜੀ ਹੈ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਬਾਰਡਰ ਖੋਲ੍ਹ ਦਿਆਂਗੇ, ਸਾਨੂੰ ਵੋਟਾਂ ਪਾਓ, ਤੇ ਇੱਥੇ ਬੀਜੇਪੀ ਦਾ ਨੁਕਸਾਨ ਹੁੰਦਾ, ਕਿਹੜੀ ਪਾਰਟੀ ਦਾ ਫਾਇਦਾ ਹੁੰਦਾ ਹੈ ਤੇ ਕਿਸਾਨਾਂ ਨੇ, ਉੱਥੋਂ ਦੇ ਲੋਕਾਂ ਨੇ ਤੈਅ ਕਰਨਾ ਹੈ, ਹਰਿਆਣੇ ਦੇ ਵੋਟਰਾਂ ਨੇ। ਪਰ ਜਿਹੜੇ ਸਰਕਮਸਟੈਂਸ ਬਣੇ ਆ, ਹਾਲਾਤ ਬਣੇ ਆ, ਉੱਥੋਂ ਲੋਕਾਂ ਨੇ ਮਨ ਤਾਂ ਬਣਾ ਹੀ ਲਿਆ ਹੋਵੇਗਾ ਕਿ ਅਸੀਂ ਕਿਹਨੂੰ ਚੁਣਨਾ, ਕਿਹਨੂੰ ਨਹੀਂ ਚੁਣਨਾ।
ਪਰ ਇਹ ਚੋਣਾਂ ਦੀ ਪ੍ਰਕਿਰਿਆ ਤਾਂ ਚੱਲਦੀ ਰਹਿਣੀ ਹੈ। ਪਰ ਕਿਸਾਨਾਂ ਨੂੰ ਵਾਰ-ਵਾਰ ਟੈਗ ਦੇਣੇ, ਭੱਦੇ ਭੱਦੇ ਸ਼ਬਦਾਵਲੀ ਵਰਤਣੀ, ਇਹ ਠੀਕ ਨਹੀਂ ਹੈ ਤੇ ਇਸ ਨੂੰ ਲੈ ਕੇ ਜ਼ੁਬਾਨ ਕੰਟਰੋਲ 'ਚ ਰੱਖ ਕੇ ਸੰਭਾਲ ਕੇ ਬੋਲਣਾ ਚਾਹੀਦਾ। ਕਿਸਾਨਾਂ ਦੇ ਬਾਰੇ ਬੇਤੁਕੇ ਬਿਆਨ ਦੇ ਕੇ ਕਿਸੇ ਨੇ ਕੁਝ ਨਹੀਂ ਖੱਟਣਾ, ਨਾ ਇਹਨਾਂ ਨੇ ਕੁਝ ਖੱਟਣਾ, ਨਾ ਪਹਿਲਾਂ ਵਾਲਿਆਂ ਨੇ ਖੱਟਿਆ। ਤੇ ਜੇ ਕਿਸੇ ਨੂੰ ਭੁਲੇਖਾ ਹੋਵੇ ਕਿ ਸਾਰੀ ਉਮਰ ਲਈ ਉਹਨਾਂ ਦੇ ਕੋਲ ਹੀ ਸੱਤਾ ਰਹਿਣੀ ਹੈ, ਇਹ ਵੀ ਭੁਲੇਖੇ ਵਾਲੀ ਗੱਲ ਹੈ। ਹੁਣ ਕਿਸਾਨਾਂ ਨੇ ਤਾਂ ਐਲਾਨ ਕਰ ਦਿੱਤਾ, ਕੋਈ ਨਹੀਂ, ਹੁਣ ਤਾਰੇ ਦਿਖਾਵਾਂਗੇ ਅਸੀਂ, ਸਾਡੇ ਕੋਲ ਵੀ ਵੇਲਾ ਆ ਗਿਆ। ਹਰਿਆਣੇ ਦੀਆਂ ਜਥੇਬੰਦੀਆਂ ਵੀ ਲਾਮਬੰਦ ਹੋ ਗਈਆਂ। ਇੱਕ ਵਾਰੀ ਫੇਰ ਜਿਹੜੀ ਹੈ, ਜਦੋਂ ਕੋਈ ਐਜੀਟੇਸ਼ਨ ਲੰਮੀ ਚੱਲ ਜਾਂਦੀ ਹੈ ਨਾ, ਤਾਂ ਫਿਰ ਉੱਥੇ ਖੜੋਤ ਵੀ ਆ ਜਾਂਦੀ ਹੈ। ਲੋਕ ਟਾਵੇਂ ਟਾਵੇਂ ਜਾਂਦੇ ਆ ਉਹਨਾਂ ਬਾਰਡਰਾਂ ਦੇ ਉੱਤੇ, ਜਿਵੇਂ ਅਸੀਂ ਦੇਖਦੇ ਹਾਂ ਸ਼ੰਭੂ ਖਨੌਰੀ ਤੋਂ ਕੋਈ ਬਹੁਤੀ ਵੱਡੀ ਤਾਦਾਦ ਵਿੱਚ ਲੋਕ ਉਵੇਂ ਨਹੀਂ ਆ ਰਹੇ ਜਿਵੇਂ ਪਹਿਲਾਂ ਸ਼ੁਰੂਆਤ ਹੋਈ ਸੀ ਇੱਕ। ਪਰ ਜਦੋਂ ਇਸ ਤਰ੍ਹਾਂ ਦੇ ਬਿਆਨ ਦੇ ਦਿੱਤੇ ਜਾਂਦੇ ਆ, ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ, ਤੇ ਫਿਰ ਲੋਕ ਮੁਹਾਰੇ ਜਿਹੜੇ ਘਰੇ ਬੈਠੇ ਹੁੰਦੇ ਆ ਉਹਨਾਂ ਦਾ ਵੀ ਚਿੱਤ ਕਰਦਾ ਫਿਰ ਵੀ ਅਸੀਂ ਹੁਣ ਜਾ ਕੇ ਹੀ ਦਿਖਾਉਣੇ ਇਹਨਾਂ ਨੂੰ, ਦੱਸਦੇ ਹਾਂ ਕਿ ਕੀ ਹੁੰਦਾ ਅੰਦੋਲਨ। ਇਸ ਕਰਕੇ ਲੋਕਾਂ ਦੇ ਵਿੱਚ ਫਿਰ ਸਗੋਂ ਲੋਕਾਂ ਨੂੰ ਹੀ ਬੂਸਟ ਕਰ ਦਿੱਤਾ ਜਾਂਦਾ। ਹੁਣ ਦੇਖਦੇ ਹਾਂ ਕਿ ਕਿਸਾਨ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਵਾਬ ਦੇ ਵਿੱਚ, ਵੋਟਾਂ ਦੇ ਰੂਪ ਦੇ ਵਿੱਚ ਜਾਂ ਐਜੀਟੇਸ਼ਨ ਦੇ ਰੂਪ ਦੇ ਵਿੱਚ ਕਿੰਨਾ ਕੁ ਜਵਾਬ ਦੇ ਪਾਉਂਦੇ ਆ। ਪਰ ਇਹ ਬੇਤੁਕੇ ਬਿਆਨਾਂ ਦੇ ਉੱਤੇ ਕੰਟਰੋਲ, ਲਗਾਮ ਰਹਿਣੀ ਚਾਹੀਦੀ ਹੈ, ਤਾਂ ਕਿ ਕਿਸਾਨਾਂ ਨੂੰ ਬਦਨਾਮ ਕਰਨ ਦੀ ਬਜਾਏ ਕਿਸਾਨਾਂ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰ ਦਿਓ। ਕਿਸਾਨ ਆਪੋ ਆਪਣੇ ਖੇਤਾਂ 'ਚ ਕੰਮ ਕਰਨਗੇ, ਘਰੇ ਬੈਠਣਗੇ ਟੌਰ ਨਾਲ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਈਏ, ਜਿਵੇਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਾਰੀਖ ਦਾ ਐਲਾਨ ਹੁੰਦਾ ਹੈ, ਵਿਰੋਧੀ ਜਿਹੜੀ ਪਾਰਟੀਆਂ ਹੈਗੀਆਂ ਨੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਨੇ ਜਿਹੜਾ ਰਾਖਵਾਂਕਰਨ ਕੀਤਾ ਹੈਗਾ ਇਹਦੇ ਵਿੱਚ ਧਾਂਦਲੀ ਹੈਗੀ ਹੈ। ਉਹ ਧਾਂਦਲੀ ਕੀ ਹੈਗੀ ਹੈ?
ਜਿਹੜਾ ਵਿਰੋਧੀ ਧਿਰ ਦੇ ਵਿੱਚ ਲੀਡਰ ਨੇ ਵੱਖ-ਵੱਖ ਪਾਰਟੀਆਂ ਦੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜਿਆਂ ਵਿੱਚੋਂ ਲੀਡਰਾਂ ਦੀ ਗੱਲ ਕਰੀਏ, ਕਾਂਗਰਸ ਦੇ ਲੀਡਰਾਂ ਦੀ ਗੱਲ ਕਰੀਏ, ਇਹ ਸਾਰਿਆਂ ਨੇ ਸਵਾਲ ਇਸ ਕਰਕੇ ਕੀਤੇ ਹੈ ਕਿ ਇੱਕ ਤਾਂ ਬੀਤੇ ਦਿਨ ਛੱਬੀ ਤਰੀਕ ਨੂੰ, ਪੱਚੀ ਤਰੀਕ ਨੂੰ ਜਿਹੜਾ ਐਲਾਨ ਹੋ ਗਿਆ ਕਿ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣਗੀਆਂ, ਪੂਰੀ ਪ੍ਰਕਿਰਿਆ ਦੱਸ ਦਿੱਤੀ ਗਈ। ਪਰ ਉਸ ਤੋਂ ਪਹਿਲਾਂ ਜਿਹੜੀ ਰਿਜ਼ਰਵੇਸ਼ਨ ਦੀ ਸੂਚੀ ਸੀ, ਕਹਿੰਦੇ ਕਿ ਬਲਾਕ ਪੱਧਰ ਤੇ ਇਸ ਵਾਰੀ ਜਿਹੜਾ panchayat raj act ਹੈ ਉਸ ਦੇ ਵਿੱਚ ਸੋਧ ਕੀਤੀ ਪੰਜਾਬ ਸਰਕਾਰ ਨੇ, ਵਿਧਾਨ ਸਭਾ ਦਾ ਸਪੈਸ਼ਲ ਜਿਹੜਾ ਸਦਨ ਸੀ ਪਿੱਛੇ ਜੇ ਲੰਘ ਕੇ ਗਿਆ, ਉਸ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਮਤਾ ਪੈਂਦਾ ਹੈ, ਕਾਨੂੰਨ ਬਕਾਇਦਾ ਬਣਾਇਆ ਜਾਂਦਾ ਹੈ, ਮਤਾ ਪਾਇਆ ਜਾਂਦਾ ਹੈ। ਉਸ ਦੇ ਤਹਿਤ ਹੀ ਜਿਹੜੀ ਸੋਧ ਕਰਕੇ ਰੋਸਟਰ ਨਵੇਂ ਸਿਰਿਓਂ ਤਿਆਰ, ਪਹਿਲਾਂ ਹੁੰਦੇ ਸੀ ਜ਼ਿਲ੍ਹਾ ਪੱਧਰ ਤੇ, ਹੁਣ ਬਲਾਕ ਪੱਧਰ ਤੇ ਕਰ ਦਿੱਤੇ ਗਏ। ਪਹਿਲਾਂ ਇੱਕ ਰੋਟੇਸ਼ਨ ਚੱਲੀ ਆਉਂਦੀ ਸੀ ਕਾਨੂੰਨ ਨਿਯਮ ਦੇ ਮੁਤਾਬਕ ਕਿ ਕਿੰਨੇ ਸਮੇਂ ਦੇ ਲਈ ਜਨਰਲ ਸੀਟ ਰਹਿਣੀ ਹੈ, ਕਿੰਨੇ ਸਮੇਂ ਦੇ ਲਈ ਰਿਜ਼ਰਵ ਰਹਿਣੀ ਹੈ, ਰਿਜ਼ਰਵ ਦੇ ਵਿੱਚ ਵੀ ਔਰਤ ਕੋਲ ਕਿੰਨੇ ਦਿਨ ਰਹਿਣੀ ਹੈ ਤੇ ਜਿਹੜੀ ਰਿਜ਼ਰਵ ਮਰਦ ਕੋਲ ਕਿੰਨੇ ਦਿਨ ਸੀਟ ਰਹਿਣੀ ਹੈ, ਇਹ ਕਿੰਨੇ ਮਤਲਬ ਟੈਨਿਓਰ ਦੇ ਵਿੱਚ ਰਹਿਣੀ ਹੈ, ਕਾਰਜਕਾਲ ਦੇ ਵਿੱਚ, ਇਹ ਸਾਰਾ ਕੁਝ ਬਣਿਆ ਹੋਇਆ ਸੀ। ਹੁਣ ਨਵੇਂ ਸਿਰਿਓਂ ਜਿਹੜੇ ਰੋਸਟਰ ਤਿਆਰ ਹੋਏ ਉਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ, ਪਰਮਿੰਦਰ ਸਿੰਘ ਢੀਂਡਸਾ, ਬਲਬੀਰ ਸਿੱਧੂ ਤੇ ਹੋਰ ਵੀ ਕਈ ਲੀਡਰ ਜਿਹੜੇ ਨੇ ਇਸ ਦੇ ਉੱਤੇ ਬਿਆਨ ਸਾਂਝੇ ਕਰ ਰਹੇ ਨੇ। ਪਿੰਡਾਂ ਦੇ ਵਿੱਚੋਂ ਆਵਾਜ਼ਾਂ ਵੀ ਆ ਰਹੀਆਂ ਨੇ ਜਿਹੜੇ ਬਾਕੀ ਪਾਰਟੀਆਂ ਨਾਲ ਜੁੜੇ ਲੋਕ ਨੇ ਕਿ ਵਿਧਾਇਕਾਂ ਦੇ, ਖਾਸ ਕਰਕੇ ਸੱਤਾ ਧਿਰ ਦੇ ਵਿਧਾਇਕ ਇਸ ਦੇ ਉੱਤੇ ਆਪਣਾ ਰਸੂਖ ਵਰਤ ਕੇ ਪ੍ਰਭਾਵ ਪਾਇਆ ਉਹਨਾਂ ਨੇ। ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਪਿਕ ਐਂਡ ਚੂਜ਼ ਕੀਤਾ ਕਿ ਕਿਹੜੇ ਗ੍ਰਾਮ ਪੰਚਾਇਤ ਵਿੱਚ ਰਿਜ਼ਰਵ ਰਖਾਈਏ ਇਸ ਵਾਰੀ ਤੇ ਕਿਹੜੇ 'ਚ ਜਨਰਲ। ਇਸ ਵਾਰੀ ਕਹਿੰਦੇ ਆਪਣਾ ਬਣਾ ਲਓ ਕਿਉਂਕਿ ਕੈਡਰ ਵੀ ਮਜ਼ਬੂਤ ਹੋ ਜਾਏਗਾ, ਆਪਣੇ ਜਿਹੜੇ ਜਾਂ ਆਪਣੀ ਧਿਰ ਦੇ ਪੰਚਾਇਤਾਂ ਚੁਣਨ ਦੇ ਵਾਸਤੇ ਜ਼ੋਰ ਲਾਇਆ ਜਾ ਰਿਹਾ ਹੈ। ਦੋਸ਼ ਲਾਏ ਨੇ ਵਿਰੋਧੀਆਂ ਨੇ, ਪਰ ਇਹਨਾਂ ਦੋਸ਼ਾਂ ਦੇ ਵਿੱਚ ਕਿੰਨਾ ਦਮ ਹੈ ਉਹ ਲੋਕਾਂ ਨੇ ਤੈਅ ਕਰ ਦੇਣਾ ਪਿੰਡਾਂ ਦੇ ਵਿੱਚ। ਪਰ ਇੱਕ ਦੋਸ਼ ਇਹ ਲੱਗਿਆ ਕਿ ਇੱਕ ਪਾਸੇ ਤਾਂ ਤਿਆਰੀ ਵਿੱਢ ਲਈ ਗਈ, ਸਤਾਈ ਅਕਤੂਬਰ ਦਾ ਜਿਹੜਾ ਸਤਾਈ ਸਤੰਬਰ ਦਾ ਤਾਂ ਦਿਨ ਰੱਖ ਲਿਆ ਗਿਆ ਸੀ ਕਿ ਨੋਮੀਨੇਸ਼ਨ ਸ਼ੁਰੂ ਹੋ ਜਾਣੀ ਹੈ, ਯਾਨੀ ਕਿ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਤਿੰਨ ਵਜੇ ਤੱਕ, ਉਸ ਤੋਂ ਬਾਅਦ ਇਹ ਚਾਰ ਤੱਕ ਚੱਲਣੀ ਹੈ, ਫਿਰ ਸਕਰੂਟਨੀ ਹੋਣੀ ਹੈ, ਫਿਰ ਸੱਤ ਤੱਕ ਕਾਗਜ਼ ਵਾਪਸ ਲਏ ਜਾਣਗੇ। ਕਹਿੰਦੇ ਪ੍ਰਕਿਰਿਆ ਤਾਂ ਸਾਰੀ ਦੱਸ ਦਿੱਤੀ, ਪਰ ਜਿਹੜੀ ਰਿਜ਼ਰਵੇਸ਼ਨ ਦੀ ਸੂਚੀ ਆ ਉਹ ਤਾਂ ਦੱਸੋ ਪਿੰਡਾਂ ਵਾਲਿਆਂ ਨੂੰ। ਪਿੰਡਾਂ ਵਾਲਿਆਂ ਨੇ ਜਿਨ੍ਹਾਂ ਨੇ ਆਪਣੀ ਤਿਆਰੀ ਕਰਨੀ ਹੈ, ਚੋਣ ਲੜਨੀ ਹੈ, ਨਹੀਂ ਲੜਨੀ, ਸਾਡੇ ਜਿਹੜਾ ਗ੍ਰਾਮ ਪੰਚਾਇਤ ਰਿਜ਼ਰਵ ਹੈ, ਸਾਡਾ ਵਾਰਡ ਰਿਜ਼ਰਵ ਹੈ ਕਿ ਨਹੀਂ ਰਿਜ਼ਰਵ, ਇਹ ਵਾਰਡ ਬੰਦੀ, ਇਹ ਸਾਰਿਆਂ ਦੇ ਵਿੱਚ ਕਹਿੰਦੇ ਕੋਈ ਨਾ ਕੋਈ ਹੋਈ ਹੈ ਤੇ ਇਹ ਬੜੀ ਵੱਡੀ ਢਾਹ ਲਾਈ ਗਈ ਹੈ। ਜਿਹੜੀ ਪੰਚਾਇਤਾਂ ਦੀ ਚੋਣ ਹੁੰਦੀ ਹੈ, ਇਹ ਜਿਹੜੀ ਮਿੰਨੀ ਪਾਰਲੀਮੈਂਟ ਕਹਿ ਲਓ ਜਾਂ ਦੇਸ਼ ਦੀ ਸਭ ਤੋਂ ਮਹੱਤਵਪੂਰਨ ਪਾਰਲੀਮੈਂਟ ਹੈ, ਪਿੰਡਾਂ ਦੀ ਪਾਰਲੀਮੈਂਟ, ਕਹਿੰਦੇ ਉਹਦੇ ਵਿੱਚ ਜਿਹੜੀ ਇਹ ਸੰਨ ਲਾਇਆ ਗਿਆ ਜਾਂ ਕੁਛ ਇਸ ਤਰ੍ਹਾਂ ਦੇ ਨਿਯਮਾਂ ਦੇ ਵਿੱਚ ਹੇਰ ਫੇਰ ਕਰਨ ਦੇ ਦੋਸ਼ ਲਾਏ ਗਏ ਨੇ, ਕਹਿੰਦੇ ਕਿ ਇਸ ਦੇ ਖਮਿਆਜੇ ਭੁਗਤਣੇ ਪੈਣਗੇ। ਕਈ ਲੀਡਰਾਂ ਨੇ ਤੇ ਇੱਥੋਂ ਤੱਕ ਕਿਹਾ, ਪਰਮਿੰਦਰ ਸਿੰਘ ਢੀਂਡਸਾ ਵਰਗਿਆਂ ਨੇ, ਕਿ ਲੋਕ ਆ ਜਿਹੜੇ ਅਸੀਂ ਵੀ ਜਾਵਾਂਗੇ, ਕਹਿੰਦੇ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ, ਪਰ ਹੁਣ ਅਦਾਲਤ ਦਾ ਦਰਵਾਜ਼ਾ ਕਦੋਂ ਖੜਕੇਗਾ ਕਦੋਂ ਨਹੀਂ, ਹੁਣ ਤਾਂ ਬਹੁਤ ਦੇਰੀ ਹੋ ਗਈ। ਪਰ ਜਿਹੜੇ ਵਕਤ ਅਸੀਂ ਗੱਲ ਕਰ ਰਹੇ ਹਾਂ ਉਦੋਂ ਤੱਕ ਅੱਧੇ ਤੋਂ ਵੱਧ ਜ਼ਿਲ੍ਹੇ ਆ ਹੁਣ ਰਿਜ਼ਰਵੇਸ਼ਨ ਦੀਆਂ ਸੂਚੀਆਂ ਜਿਹੜੀਆਂ ਨੇ ਉਹ ਜਾਰੀ ਕਰ ਚੁੱਕੇ ਆ, ਜਿਵੇਂ ਪਟਿਆਲਾ, ਮੋਹਾਲੀ, ਲੁਧਿਆਣਾ ਤੇ ਹੋਰ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਕਰਕੇ ਜਦੋਂ ਤੱਕ ਰਾਤ ਦੇ ਬਾਰਾਂ ਵੱਜਣੇ ਆ ਸਾਰਿਆਂ ਕੋਲ ਸੂਚੀ ਪਹੁੰਚ ਜਾਣੀ ਹੈ। ਤੇ ਜਿਹੜੀ ਵੈਬਸਾਈਟ ਹੈ ਇਲੈਕਸ਼ਨ ਕਮਿਸ਼ਨ ਦੀ, ਪੰਜਾਬ ਰਾਜ ਇਲੈਕਸ਼ਨ ਅਧਿਕਾਰੀ ਨੇ ਜਿਹੜੇ, ਉਹਨਾਂ ਨੇ ਵੀ ਇਸ ਦੇ ਬਾਰੇ ਦੱਸਿਆ ਸੀ ਕਿ ਵੈਬਸਾਈਟ ਦੇ ਉੱਤੇ ਬਕਾਇਦਾ ਅਸੀਂ ਸੂਚੀਆਂ ਪਾ ਦੇਣੀਆਂ, ਉੱਥੇ ਫਾਰਮ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਜਿਹੜਾ ਪੰਚ ਸਰਪੰਚ ਨੇ ਉਮੀਦਵਾਰ ਬਣਨਾ ਹੈ, ਕੌਣ ਕਿੰਨਾ ਖਰਚ ਕਰ ਸਕਦਾ, ਸਾਰੇ ਵੇਰਵੇ ਉੱਥੇ ਪਏ ਹੋਣਗੇ। ਹੁਣ ਰਿਜ਼ਰਵੇਸ਼ਨ ਦੀਆਂ ਸੂਚੀਆਂ ਜਾਰੀ ਹੋ ਰਹੀਆਂ ਨੇ, ਪਰ ਵਿਰੋਧੀਆਂ ਦਾ ਇਲਜ਼ਾਮ ਹੈ ਕਿ ਰਿਜ਼ਰਵੇਸ਼ਨ ਦੀਆਂ ਸੂਚੀਆਂ ਪਹਿਲਾਂ ਦੇਣੀਆਂ ਚਾਹੀਦੀਆਂ ਸੀ, ਫਿਰ ਚੋਣਾਂ ਦਾ ਐਲਾਨ ਹੁੰਦਾ, ਫਿਰ ਪੂਰੀ ਪ੍ਰਕਿਰਿਆ ਤੈਅ ਹੁੰਦੀ। ਹਾਲਾਂਕਿ ਝੋਨੇ ਦੀ ਵਾਢੀ ਦੇ ਸੀਜ਼ਨ ਦੇ ਵਿੱਚ ਵੀ ਇਹ ਚੋਣਾਂ ਕਰਵਾਉਣੀਆਂ, ਕਹਿੰਦੇ ਇਹ ਵੀ ਇੱਕ ਚਾਲ ਹੈ, ਇਹ ਵੀ ਇੱਕ ਚਾਲ ਦਾ ਹਿੱਸਾ ਦੱਸ ਰਹੇ ਨੇ ਸੱਤਾ ਧਿਰ ਨੂੰ ਲੈ ਕੇ। ਹੁਣ aam aadmi party ਦੀ ਸਰਕਾਰ ਦੇ ਸਾਹਮਣੇ ਮੁਸੀਬਤ ਇੱਕ ਨਹੀਂ ਸੀ, ਕਿਉਂਕਿ ਲੋਕ ਸਭਾ ਦੀ ਚੋਣ ਵੀ ਆ ਗਈ, ਉਸ ਨੂੰ ਵੀ ਧਿਆਨ 'ਚ ਰੱਖਣਾ ਸੀ। ਉਦੋਂ ਦਾਅ ਪੇਚ ਤਾਂ ਬਥੇਰੇ ਲਾਏ aam aadmi party ਨੇ, ਸੱਤਾ ਧਿਰ ਨੇ, ਪਰ ਗੱਲ ਬਣੀ ਨਹੀਂ। ਤੇਰਾਂ ਜ਼ੀਰੋ ਵਾਲਾ ਨਾਅਰਾ ਧਰਿਆ ਧਰਾਇਆ ਰਹਿ ਗਿਆ, ਤਿੰਨ ਤੇ ਅਟਕ ਗਈ ਗੱਲ। ਪਰ ਉਸ ਤੋਂ ਬਾਅਦ ਦਸ ਮਹੀਨੇ ਲੇਟ ਹੋਈਆਂ, ਉਦੋਂ ਪਹਿਲਾਂ ਹਾਲੇ ਖਤਮ ਹੋਣੀਆਂ ਸੀ, ਉਸ ਤੋਂ ਪਹਿਲਾਂ ਭੰਗ ਵੀ ਹੋਈਆਂ, ਉਹਦੇ ਤੇ ਵੀ ਯੂ ਟਰਨ ਆਇਆ। ਇਸ ਕਰਕੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਦੁਚਿੱਤੀ ਦੇ ਵਿੱਚ aam aadmi party ਦੀ ਸਰਕਾਰ ਸੀ, ਜਿਸ ਦੇ ਬਾਰੇ ਜਿਹੜੇ ਫੈਸਲੇ ਲਏ ਗਏ ਜਾਂ ਤਾਂ ਕਾਹਲੀ ਵਿੱਚ ਲਏ ਗਏ ਫਿਰ ਬਦਲਣੇ ਪਏ, ਤੇ ਜਾਂ ਫਿਰ ਦੇਰੀ ਨਾਲ ਲਏ ਗਏ, ਜਿਸ ਦੇ ਕਰਕੇ ਹੁਣ ਸਵਾਲ ਉੱਠ ਰਹੇ ਆ। ਹੁਣ ਦੇਰੀ ਕਿਹੜੀ ਹੈ ਕਿ ਪਹਿਲਾਂ ਤਾਂ ਪੰਚਾਇਤੀ ਚੋਣਾਂ ਨੂੰ ਦਸ ਮਹੀਨੇ ਲਟਕਾ ਕੇ ਦੇਰੀ ਨਾਲ ਕਰਾਉਣਾ, ਇਹਦੇ ਨਾਲ ਇਕੱਲੇ ਸੱਤਾ ਧਿਰ ਵਾਲੇ ਵਿਰੋਧੀ ਧਿਰ ਵਾਲੇ ਨਹੀਂ ਕੁਰਲਾ ਰਹੇ, ਇਹਦੇ ਵਿੱਚ aam aadmi party ਦਾ ਜਿਹੜਾ ਕੈਡਰ ਹੈ, ਥੱਲੇ ਵਲੰਟੀਅਰ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਦਰਦ ਤੇ ਪੀੜ ਹੈ। ਉਹ ਵੱਖਰੀ ਗੱਲ ਹੈ ਕਿ ਖੁੱਲ੍ਹ ਕੇ ਦੱਸ ਨਹੀਂ ਸਕਦੇ ਕਿ ਸਾਡੀ ਸਰਕਾਰ ਨੇ ਜਾਂ ਸਾਡੀ ਪਾਰਟੀ ਨੇ ਲੇਟ ਕਰਾਈਆਂ ਚੋਣਾਂ, ਇਹਦਾ ਸਾਨੂੰ ਨੁਕਸਾਨ ਕੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਉਲਾਂਭੇ ਮਿਲਦੇ ਆ, ਜਿਹੜੇ ਭਮੱਕੜ ਨੇ ਜਾਂ ਵਲੰਟੀਅਰ ਨੇ ਉਹਨਾਂ ਨੂੰ ਉਲਾਂਭੇ ਮਿਲਦੇ ਆ।
ਕਿਉਂਕਿ ਸਿੱਧਾ ਤੇ ਵਿਧਾਇਕ ਨੇ ਰੋਜ਼ ਜਾਣਾ ਨਹੀਂ ਹੁੰਦਾ ਪਿੰਡਾਂ 'ਚ, ਨਾ ਐਮ ਪੀ ਨੇ ਜਾਣਾ ਪਿੰਡਾਂ 'ਚ, ਨਾ ਹੀ ਮੁੱਖ ਮੰਤਰੀ ਨੇ ਰੋਜ਼-ਰੋਜ਼ ਪਿੰਡਾਂ 'ਚ ਤੁਰਨਾ। ਤੇ ਤੁਰਦਾ ਕੌਣ ਹੈ ਉੱਥੋਂ? ਪਿੰਡਾਂ ਦੇ ਵਸਨੀਕ। ਤੇ ਪਿੰਡ ਦੇ ਵਿੱਚ ਤਾਂ ਰੋਜ਼ ਮੂੰਹ ਮੱਥੇ ਲੱਗਦੇ ਆ ਲੋਕ, ਤੇ ਉਹ ਲਾਂਭੇ ਵੀ ਦਿੱਤੇ ਜਾਂਦੇ ਆ, ਤੇ ਉਹਨਾਂ ਲਾਂਭਿਆਂ ਨੂੰ ਕਿਹਨੇ ਖੱਟਿਆ? ਉੱਥੋਂ ਦੇ ਵਲੰਟੀਅਰ ਨੇ, ਭਮੱਕੜਾਂ ਨੇ, aam aadmi party ਦਿਆਂ ਨੇ। ਉਹਨਾਂ ਨੇ ਕਿਹਾ ਕਿ ਕਿਉਂ ਹੁਣ ਤੁਸੀਂ ਤਾਂ ਬੜੀਆਂ ਉਦੋਂ ਗੱਲਾਂ ਕਰਦੇ ਸੀ ਤੇ ਹੁਣ ਬੜਾ ਦੇਰੀ ਨਾਲ ਕੰਮ ਕਰਦੇ ਹੋ, ਜੇ ਦੇਰੀ ਨਾਲ ਨਹੀਂ ਕਰਦੇ ਬੜਾ ਕਾਹਲੀ 'ਚ ਕਰ ਦਿੰਦੇ ਹੋ, ਫਿਰ ਫੈਸਲੇ ਪਲਟਣੇ ਪੈਂਦੇ ਆ। ਇਹ ਸਾਰੀਆਂ ਗੱਲਾਂ ਹੋਈਆਂ। aam aadmi party ਦੇ ਕੁਝ ਲੀਡਰ ਵੀ ਹੇਠਲੇ ਪੱਧਰ ਦੇ ਉੱਤੇ, ਗ੍ਰਾਮ ਪੰਚਾਇਤਾਂ ਦੇ ਪੱਧਰ ਦੇ ਉੱਤੇ ਇਸ ਗੱਲ ਨੂੰ ਮਹਿਸੂਸ ਕੀਤਾ ਉਹਨਾਂ ਨੇ ਕਿ ਲੇਟ ਹੋਈਆਂ। ਫਿਰ ਦੇਰੀ ਵਾਲਾ ਜਿਹੜਾ ਰਿਜ਼ਰਵੇਸ਼ਨ ਵਾਲਾ ਮਸਲਾ ਹੈ, ਇਹ ਵੀ ਉਵੇਂ ਹੈ। ਹੁਣ ਵਿਧਾਇਕਾਂ ਦੇ ਉੱਤੇ ਜਾਂ ਮੰਤਰੀਆਂ ਨੇ ਕਿੰਨਾ ਅਸਰ ਪਾ ਕੇ ਉੱਤੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਕਰਾਈ ਹੈ, ਕਿਉਂਕਿ ਵਿਧਾਇਕਾਂ ਨੇ ਤੇ ਹਰੇਕ ਨੂੰ ਜਿਹੜੇ ਚਾਰ ਪੰਜ ਪੰਜ ਚਾਹਵਾਨ ਨੇ ਇੱਕੋ ਹੀ ਪਾਰਟੀ ਦੇ, ਉਹਨਾਂ ਨੂੰ ਲਾਰਾ ਤਾਂ ਲਾਇਆ ਹੀ ਹੈ ਵਿਧਾਇਕਾਂ ਨੇ, ਜਿੰਨਾ ਜਿੰਨਾ ਕੋਲ ਵੀ ਉਹ ਗਏ ਹੋਣਗੇ ਕਿ ਕੋਈ ਗੱਲ ਨਹੀਂ, ਤੁਸੀਂ ਜ਼ੋਰ ਲਾਓ, ਪਹਿਲੀ ਗੱਲ ਸਰਬਸੰਮਤੀ ਕਰੀਏ, ਮੁੱਖ ਮੰਤਰੀ ਸਾਹਿਬ ਨੇ ਪੰਜ ਲੱਖ ਰੁਪਈਆ ਦੇ ਦੇਣਾ ਤੁਹਾਡੀ ਪੰਚਾਇਤ ਨੂੰ। ਇਹ ਵੀ ਪਹਿਲਾਂ ਕਿਹਾ ਹੋਣਾ, ਤੇ ਜਦੋਂ ਕਿਹਾ ਹੋਣਾ ਨਹੀਂ ਜੀ ਵਿਧਾਇਕ ਸਾਹਿਬ ਸਾਡੇ ਤਾਂ ਪਿੰਡ ਦੇ ਵਿੱਚ ਧੜੇਬੰਦੀ ਬਹੁਤ ਹੈ ਜੀ, ਉਹ ਮੰਨ ਨਹੀਂ ਰਿਹਾ ਫਲਾਣਾ ਬੰਦਾ, ਉਹ ਫਲਾਣਾ ਨਹੀਂ ਮੰਨ ਰਿਹਾ, ਤੇ ਉਹ ਕਹਿੰਦੇ ਵੀ ਚਲੋ ਫਿਰ ਤੁਸੀਂ ਮੈਦਾਨ 'ਚ ਆ ਜਾਓ, ਲੋਕਤੰਤਰ ਹੈ, ਜਿਹਨੂੰ ਵੱਧ ਵੋਟਾਂ ਪੈ ਗਈਆਂ ਮੇਰੇ ਵਾਸਤੇ ਉਹ ਸਰਪੰਚ ਹੈ। ਇਹ ਸਾਰੀ ਗੱਲ ਆ ਜਿਹੜੀ ਇਹ ਇਹ ਕੋਈ ਨਵੀਂ ਗੱਲ ਨਹੀਂ ਹੈ, ਪੁਰਾਣੇ ਵੇਲਿਆਂ ਵੀ ਐਵੇਂ ਐਵੇਂ ਹੀ ਹੁੰਦਾ ਸੀ। ਪਰ ਇਸ ਵਾਰੀ ਨਵਾਂ ਕੀ ਹੋਇਆ, ਜਿਹੜਾ ਨਵੇਂ ਰੋਸਟਰ ਤਿਆਰ ਹੋਣੇ, ਉਸ ਦੇ ਮੁਤਾਬਕ ਜਿਹੜੀ ਰਿਜ਼ਰਵੇਸ਼ਨ ਰੱਖਣੀ, ਤਾਂ ਉਸ ਨੂੰ ਲੈ ਕੇ ਜ਼ਰੂਰ ਵਿਰੋਧੀਆਂ ਨੇ ਰੌਲਾ ਪਾਇਆ, ਪਰ ਹੁਣ ਤੇ ਦੇਰੀ ਹੋ ਚੁੱਕੀ ਆ, ਰੌਲਾ ਥੋੜ੍ਹਾ ਪਵੇ ਵੱਧ ਪਵੇ, ਪਰ ਸਵਾਲ ਤਾਂ ਚੁੱਕੇ ਹੀ ਆ ਵਿਰੋਧੀਆਂ ਨੇ। ਪਰ ਸੱਤਾ ਧਿਰ ਹੁਣ ਬਿਲਕੁਲ ਤਿਆਰ ਬੈਠੀ ਹੈ, ਕਿਉਂਕਿ ਮੁੱਖ ਮੰਤਰੀ ਨੇ ਤੇ ਆਪ ਹੀ ਕਹਿ ਦਿੱਤਾ ਸੀ ਕਿ ਹੁਣ ਭੁੱਲ ਜਾਓ, ਚਾਲੀ ਲਾ ਕੇ ਅੱਸੀ ਕਮਾ ਲਓਗੇ, ਹੋਰ ਗੱਲਾਂ ਸੀ ਉਹ ਪੁਰਾਣੇ ਵੇਲੇ ਦੀਆਂ, ਬੀਤੇ ਵੇਲੇ ਦੀਆਂ ਗੱਲਾਂ, ਹੁਣ ਨਹੀਂ ਇਹ ਚੱਲਣ ਦੇਣਾ, ਹੁਣ ਮੈਂ ਆ ਕਿਸੇ ਨੂੰ ਇੱਕ ਰੁਪਈਆ ਨਹੀਂ ਖਾਣ ਦੇਣਾ। ਹੁਣ ਦੇਖਦੇ ਹਾਂ ਕਿ ਪੰਦਰਾਂ ਅਕਤੂਬਰ ਤੱਕ ਜਦੋਂ VOTING ਹੋਣੀ ਹੈ ਉਸੇ ਦੇ ਨਤੀਜੇ ਆਉਣਗੇ, ਕਿਹੜਾ ਸਰਪੰਚ, ਕਿਹੜਾ ਪੰਚ, ਕਿਹੜੀ ਪਾਰਟੀ ਦਾ ਪਰਨਾ ਗਲ 'ਚ ਪਵਾਉਂਦਾ, ਇਹ ਉਦੋਂ ਪਤਾ ਲੱਗੇਗਾ, ਕਿਉਂਕਿ ਹਾਲੇ ਸਰਕਾਰ ਦੇ ਉਦੋਂ ਤੱਕ ਸਵਾ ਕੁ ਦੋ ਸਾਲ ਪਏ ਹੋਣਗੇ, ਸਵਾ ਦੋ ਸਾਲ ਕਹਿ ਲਓ ਜਾਂ ਢਾਈ ਸਾਲ ਕਹਿ ਲਓ, ਅੱਧੀ ਸਰਕਾਰ ਦਾ ਕਾਰਜਕਾਲ। ਜਿਹੜੇ ਤੇ ਚਾਹੁਣਗੇ ਕਿ ਸਾਡੇ ਪਿੰਡ ਨੂੰ ਕੁਝ ਨਾ ਕੁਝ ਮਿਲੇ, ਤਰੱਕੀ ਹੋਵੇ, ਤੇ ਉਹ ਪਰਨਾ ਪਵਾ ਵੀ ਸਕਦੇ ਆ। ਤੇ ਕਈ ਬੜੇ ਆਪਣੀਆਂ ਪਾਰਟੀਆਂ ਨਾਲ ਜੁੜੇ ਹੁੰਦੇ ਆ ਪੱਕੇ ਤੌਰ ਦੇ ਉੱਤੇ, ਉਹ ਕਈ ਨਹੀਂ ਵੀ ਮੰਨਦੇ, ਉਹ ਕਹਿੰਦੇ ਵੀ ਅੱਗੇ ਢਾਈ ਸਾਲ ਸੁੱਕੇ ਲੰਘ ਗਏ ਤੇ ਹੁਣ ਵੀ ਲੰਘਾ ਲਾਂਗੇ, ਫਿਰ ਇਸ ਤਰ੍ਹਾਂ ਵੀ ਦੇਖਣ ਨੂੰ ਮਿਲੇਗਾ। ਪਰ ਬਾਕੀ ਜਿਹੜੀ ਰਹੀ ਗੱਲ ਵਿਰੋਧੀਆਂ ਦੇ ਸਵਾਲਾਂ ਦੀ, ਉਹ ਆਪਣੀ ਥਾਂ ਤੇ ਨੇ, ਸੱਤਾ ਧਿਰ ਦੀ ਤਿਆਰੀ ਜਿਹੜੀ ਉਹ ਆਪਣੀ ਥਾਂ ਦੇ ਉੱਤੇ ਹੈ। ਹੁਣ ਜਿੰਨਾ ਮਰਜ਼ੀ ਰੌਲਾ ਪੈ ਜਾਵੇ, ਘੱਟੋ ਘੱਟ ਹੁਣ ਚੋਣ ਹੋਣ ਜਾ ਰਹੀ ਹੈ, ਚਾਹੇ ਝੋਨੇ ਦੀ ਵਾਢੀ ਦੇ ਸੀਜ਼ਨ ਦੇ ਦੌਰਾਨ ਹੋ ਰਹੀ ਹੈ।
ਅਗਲੇ ਮਸਲੇ ਵੱਲ ਵੱਧਦੇ ਹਾਂ। ਜਿਵੇਂ ਅਸੀਂ ਹੁਣ ਗੱਲ ਕੀਤੀ ਪੰਚਾਇਤੀ ਚੋਣਾਂ ਨੂੰ ਲੈ ਕੇ, ਇੱਥੇ ਜਿਹੜੇ ਲੋਕਲ ਲੀਡਰ ਨੇ ਜਾਂ ਥੱਲੇ ਵਰਕਰ ਨੇ ਉਹ ਪਰੇਸ਼ਾਨ ਨੇ, ਪਰ ਜਿਹੜੇ ਐਮ ਐਲ ਏ ਨੇ, ਵਿਧਾਇਕ ਨੇ, ਉਹ ਵੀ ਬੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਢਾਈ ਸਾਲ ਸਰਕਾਰ ਦੇ ਗੁਜ਼ਰ ਗਏ ਨੇ। ਐਮ ਐਲ ਏ ਦਾ ਜਿਹੜਾ ਲੈਡ ਫੰਡ ਹੁੰਦਾ ਹੈ, ਜਿਹੜਾ ਉਹਨਾਂ ਨੇ ਕਿਧਰੇ ਰਿਬਨ ਕਟਾਈ ਹੈ ਜਾਂ ਕਿਧਰੇ ਹੋਰ ਕੋਈ ਉਦਘਾਟਨ ਕਰਨਾ ਹੈਗਾ, ਆਪਣੇ ਉਹਨਾਂ ਦੇ ਫੰਡ ਹੁੰਦੇ ਨੇ, ਉਹਦੀ ਵਰਤੋਂ ਕਰਨੀ ਹੁੰਦੀ ਹੈ ਵਿਕਾਸ ਵਾਸਤੇ, ਪਰ ਉਹ ਫੰਡ ਅਜੇ ਤੱਕ ਢਾਈ ਸਾਲਾਂ ਦੇ ਵਿੱਚ ਮਿਲੇ ਨਹੀਂ। ਫਿਰ ਜਿਹੜੇ ਐਮ ਐਲ ਏ ਨੇ ਉਹ ਕਿਸ ਮੂੰਹ ਦੇ ਨਾਲ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਜਾਣਗੇ?
ਹਾਂ ਬਿਲਕੁਲ, ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਵੀ ਰਿਪੋਰਟ ਛਪੀ ਹੈ ਤਾਂ ਉਸ ਮੁਤਾਬਕ ਬਹੁਤ ਸਾਰੇ ਵੇਰਵੇ ਸਾਂਝੇ ਕੀਤੇ ਗਏ ਆ। ਖਾਸ ਕਰਕੇ ਸੱਤਾ ਧਿਰ ਦੇ ਵਿਧਾਇਕਾਂ ਨਾਲ ਵੀ ਉਸ ਦੇ ਵਿੱਚ ਗੱਲ ਹੋਈ ਹੈ, ਵਿਰੋਧੀਆਂ ਨਾਲ ਵੀ ਗੱਲ ਹੋਈ ਹੈ। ਵਿਰੋਧੀਆਂ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨਾਲ, ਐਮ ਐਲ ਏ ਪ੍ਰਗਟ ਸਿੰਘ ਦੇ ਨਾਲ, ਤੇ ਜਿਹੜੇ ਸੱਤਾ ਧਿਰ ਦੇ ਸੀ ਉਹਨਾਂ ਦੇ ਨਾਮ ਨਸ਼ਰ ਨਹੀਂ ਹੋਏ, ਕਿਉਂਕਿ ਉਹਨਾਂ ਦੇ ਨਾਮ ਉਹਨਾਂ ਨੇ ਇਸ ਕਰਕੇ ਵੀ ਨਹੀਂ ਦੱਸੇ ਹੋਣੇ। ਉਹਨਾਂ ਨੇ ਮੰਗ ਹਾਲਾਂਕਿ ਕੀਤੀ ਹੈ ਕਿ ਹਾਂ ਇਹ ਗੱਲ ਠੀਕ ਹੈ, ਅਸੀਂ ਵਿਆਹਾਂ ਤੇ ਭੋਗਾਂ ਤੇ ਜਾਣ ਵਾਸਤੇ ਰਹਿ ਗਏ ਹਾਂ ਬਸ, ਸਾਡੇ ਕੋਲ ਹੋਰ ਕੁਝ ਨਹੀਂ ਹੈ। ਕਿਉਂਕਿ ਅਸੀਂ ਜਦੋਂ ਪਿੰਡਾਂ 'ਚ ਜਾਂਦੇ ਹਾਂ ਤਾਂ ਲੋਕ ਕਦੇ ਧਰਮਸ਼ਾਲਾ ਵਾਸਤੇ ਗ੍ਰਾਂਟ ਦੇ ਦਿਓ ਜੀ, ਕਦੇ ਕੋਈ ਸਾਂਝੀ ਕਮਿਊਨਿਟੀ ਸੈਂਟਰ ਬਣਿਆ ਹੋਇਆ ਉਹਦੇ ਵਾਸਤੇ ਗ੍ਰਾਂਟ ਦੇ ਦਿਓ ਜੀ, ਜਿਹੜਾ ਤੁਸੀਂ ਵਿਧਾਇਕ ਸਾਹਿਬ ਜਿਹੜਾ ਨੀਂਹ ਪੱਥਰ ਰੱਖ ਕੇ ਸੀ ਕੰਮ ਕਦੋਂ ਮੁਕੰਮਲ ਹੋਣਾ ਉਹਦੇ ਵਾਸਤੇ ਦੇ ਦਿਓ ਜੀ, ਟੂਰਨਾਮੈਂਟ ਹੋ ਰਿਹਾ ਉਹਦੇ ਵਾਸਤੇ ਗ੍ਰਾਂਟ ਦੇ ਦਿਓ ਜੀ। ਤੇ ਜਿਹੜਾ M L A lad fund ਹੈ, ਦਿੱਲੀ ਦੇ ਵਿੱਚ ਚਾਰ ਤੋਂ ਸੱਤ ਕਰੋੜ ਰੁਪਈਆ ਦਿੱਤਾ ਜਾਂਦਾ। ਇਸੇ ਤਰ੍ਹਾਂ ਮਹਾਰਾਸ਼ਟਰ ਤੇ ਹੋਰ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਵੀ ਇਹ ਵਿਵਸਥਾ ਕੀਤੀ ਗਈ ਹੈ। ਕੇਰਲਾ ਵੀ ਪੰਜ ਕਰੋੜ ਦਿੰਦੀ ਹੈ, ਮਹਾਰਾਸ਼ਟਰ ਦੀ ਸਰਕਾਰ ਸ਼ਾਇਦ ਤਿੰਨ ਕਰੋੜ ਦਿੰਦੀ ਹੈ ਸਾਲ ਦਾ ਇੱਕ ਵਿਧਾਇਕ ਨੂੰ। ਹੁਣ ਇੱਕ ਸੌ ਸਤਾਰਾਂ ਵਿਧਾਇਕਾਂ ਦੇ ਵਿੱਚੋਂ ਪਹਿਲੀ ਗੱਲ ਤੇ ਬਾਨਵੇਂ ਜਿਹੜੇ ਸੱਤਾ ਧਿਰ ਦੀ ਹੈ, ਉਹਨਾਂ ਸਾਰਿਆਂ ਦੇ ਵਿੱਚੋਂ ਮੰਤਰੀ ਤੇ ਮੁੱਖ ਮੰਤਰੀ ਆ ਜਿਹੜੇ ਉਹ ਸਾਈਡ ਤੇ ਰੱਖ ਦਈਏ ਕਰ ਦਈਏ ਆਪਾਂ, ਤੇ ਬਾਕੀ ਜਿਹੜੇ ਬਚੇ ਵਿਧਾਇਕ ਨੇ ਉਹਨਾਂ ਨੂੰ ਵੀ ਕੁਝ ਨਹੀਂ ਮਿਲਿਆ। ਤੇ M L A land fund ਦੀ ਵਿਵਸਥਾ ਇੱਕ ਵਾਰੀ ਮੁੱਖ ਮੰਤਰੀ ਨੇ ਦੱਸਿਆ ਜਾਂਦਾ ਕਿ ਕੀਤੀ। ਇੱਥੋਂ ਤੱਕ ਵੀ ਜਦੋਂ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਵਾਰੀ ਸਵਾਲ ਵੀ ਪੁੱਛਿਆ ਸੀ ਵਿਧਾਨ ਸਭਾ ਦੇ ਅੰਦਰ ਕਿ ਮੁੱਖ ਮੰਤਰੀ ਸਾਹਿਬ ਕੋਈ ਇਸ ਤਰ੍ਹਾਂ ਦੀ ਵਿਵਸਥਾ ਕਰੋ ਕਿ ਵਿਧਾਇਕ ਆ ਜਿਹੜੇ ਉਹ ਪਿੰਡਾਂ ਦੇ ਵਿਕਾਸ ਕੰਮ ਰੁਕੇ ਪਏ ਆ, ਕਿਸੇ ਦਾ ਕੋਈ ਵਿਕਾਸ ਨਹੀਂ ਹੋ ਰਿਹਾ, ਇਹਦੇ ਲਈ ਫੰਡ ਜ਼ਰੂਰੀ, ਐਮ ਐਲ ਏ ਲੈਂਡ ਦੀ ਵਿਵਸਥਾ ਕਰੋ। ਜਿਵੇਂ ਕਿ ਐਮ ਪੀ ਲੈਡ ਫੰਡ ਹੁੰਦਾ, ਪੰਜ ਕਰੋੜ ਸਾਲਾਨਾ ਮਿਲਦਾ, ਪੰਜ ਸਾਲਾਂ ਦੇ ਵਿੱਚ ਪੱਚੀ ਕਰੋੜ ਹੋ ਗਿਆ। ਤੋ ਐਮ ਪੀ ਡਿਪਟੀ ਕਮਿਸ਼ਨਰ ਦੇ ਥਰੂ, ਅਧਿਕਾਰੀਆਂ ਦੇ ਥਰੂ ਕਹਿ ਕੇ ਕਿੱਥੇ ਗ੍ਰਾਂਟ ਦਿੱਤੀ ਹੈ, ਉਹਦੇ ਥਰੂ ਉਹ ਫੰਡ ਆ ਜਿਹੜਾ ਲਾ ਦਿੱਤਾ ਜਾਂਦਾ ਵਿਕਾਸ ਕਾਰਜਾਂ ਦੇ ਵਿੱਚ। ਜਿੱਥੇ ਕੋਈ ਲੋੜਵੰਦ ਨੇ, ਕਿਸੇ ਦੇ ਮਕਾਨ ਢਹਿ ਗਿਆ, ਕੋਈ ਹੜ੍ਹ ਆ ਗਏ, ਉੱਥੇ ਵੀ ਕਈ ਵਾਰੀ ਰਾਸ਼ੀ ਦੇ ਦਿੱਤੀ ਜਾਂਦੀ ਐਮ ਪੀਜ਼ ਵੱਲੋਂ। ਪਰ ਹੁਣ ਜਿੱਥੋਂ ਤੱਕ ਰਹੀ ਗੱਲ ਵਿਧਾਇਕਾਂ ਦੀ, ਉਹਨਾਂ ਨੇ ਤਾਂ ਸਿੱਧਾ ਹੀ ਆਪਣੇ ਵਿਧਾਨ ਸਭਾ ਹਲਕੇ ਪੱਧਰ ਤੇ ਉੱਤੇ ਵਿਚਰਨਾ ਹੁੰਦਾ। ਹੁਣ ਉਹਨਾਂ ਦੇ ਕੋਲ ਹੈ ਨਹੀਂ ਹੈ ਫੰਡ। ਹੁਣ ਮੁੱਖ ਮੰਤਰੀ ਨੇ ਦਸ ਕਰੋੜ ਰੁਪਈਆ ਦੇਣ ਦੀ ਕਹਿੰਦੇ ਇੱਕ ਵਾਰੀ ਯੋਜਨਾ ਬਣਾ ਲਈ, ਜਿਹੜਾ ਮਨਪ੍ਰੀਤ ਸਿੰਘ ਇਆਲੀ ਨੇ ਵੀ ਸਵਾਲ ਚੁੱਕਿਆ, ਉਦੋਂ ਵੀ ਮੁੱਖ ਮੰਤਰੀ ਨੇ ਭਰੋਸਾ ਦਵਾਇਆ ਸੀ ਕਿ ਅਸੀਂ ਵਿਵਸਥਾ ਕਰ ਰਹੇ ਹਾਂ, ਪ੍ਰਪੋਜ਼ਲ ਤਿਆਰ ਕੀਤੀ ਹੈ। ਪਰ ਕਹਿੰਦੇ ਪ੍ਰਪੋਜ਼ਲ ਸਿਰੇ ਇਸ ਕਰਕੇ ਨਹੀਂ ਚੜ੍ਹੀ ਕਿਉਂਕਿ ਖਜ਼ਾਨੇ ਦੇ ਵਿੱਚ ਕੁਝ ਦਿਖਦਾ ਨਹੀਂ ਸੀ। ਖਜ਼ਾਨਾ ਹਰਿਆ ਭਰਿਆ ਹੁੰਦਾ ਤਾਂ ਸ਼ਾਇਦ ਇਹ ਵੀ ਵਿਵਸਥਾ ਸ਼ੁਰੂ ਹੋ ਜਾਂਦੀ। ਹੁਣ ਵਿਧਾਇਕ ਦੀ ਤਨਖਾਹ ਜਿਹੜੀ ਸਾਰੇ ਭੱਤੇ ਮਿਲਾ ਕੇ ਕਹਿੰਦੇ ਅੱਸੀ ਪਚਾਸੀ ਹਜ਼ਾਰ ਰੁਪਈਆ ਬਣਦੀ ਹੈ, ਉਹਦੇ ਵਿੱਚੋਂ ਚਾਹ ਪਾਣੀ ਤੇ ਰੋਟੀ ਪਾਣੀ ਤੇ ਆਉਣ ਜਾਣ ਦੇ ਖਰਚੇ ਹੋਰ ਬਹੁਤ ਸਾਰੇ ਵਿਧਾਇਕ ਗਿਣਾਉਂਦੇ ਰਹਿੰਦੇ ਆ ਕਿ ਸਾਨੂੰ ਤਾਂ ਕੁਝ ਪੱਲੇ ਨਹੀਂ ਪੈਂਦਾ। ਪਿੱਛੇ ਜੇ ਇੱਕ ਵਾਰੀ ਮੁੱਖ ਮੰਤਰੀ ਨੇ ਤਾਂ ਇਹ ਵੀ ਯੋਜਨਾ ਬਣਾਈ ਹੈ ਕਿ ਜਿਹੜੀ ਤਨਖਾਹ ਦੇ ਵਿੱਚ ਵੀ ਵਾਧਾ ਕੀਤਾ ਜਾਵੇ ਵਿਧਾਇਕਾਂ ਦੇ, ਕਿਉਂਕਿ ਬੜੀ ਘੱਟ ਹੈ। ਇਸੇ ਤਰ੍ਹਾਂ aam aadmi party ਦੇ ਪਹਿਲਾਂ ਦਿੱਲੀ ਦੇ ਵਿੱਚ ਸਰਕਾਰ ਹੈ ਜਿੱਥੇ ਉੱਥੇ ਵਿਧਾਇਕਾਂ ਦੀ ਤਨਖਾਹ ਵਿੱਚ ਵੀ ਵਾਧਾ ਅਰਵਿੰਦ ਕੇਜਰੀਵਾਲ ਨੇ ਕੀਤਾ ਸੀ। ਉੱਥੇ ਜਿਹੜਾ M L A lad fund ਹੈ ਉਹ ਵੀ ਬੜਾ ਰੱਖਿਆ ਹੋਇਆ। ਪਰ ਉਸੇ ਦੇ ਤਰਜ਼ ਦੇ ਉੱਤੇ ਕਹਿੰਦੇ ਕਿ ਦਸ ਕਰੋੜ ਦੀ ਯੋਜਨਾ ਤਾਂ ਬਣ ਗਈ, ਦਸ ਕਰੋੜ ਕਿਸੇ ਐਮ ਐਲ ਏ ਨੂੰ ਕਿਸੇ ਵੀ ਸੂਬੇ ਦੇ ਵਿੱਚ ਮਿਲਦਾ ਨਹੀਂ ਹੈ ਸਾਲਾਨਾ। ਪਰ ਮੁੱਖ ਮੰਤਰੀ ਨੇ ਸੋਚਿਆ ਕਿ ਬਣਾ ਲੈਂਦੇ ਹਾਂ। ਫਿਰ ਜਦੋਂ ਅਧਿਕਾਰੀਆਂ ਨਾਲ ਸਲਾਹ ਕੀਤੀ, ਖਜ਼ਾਨੇ ਵੱਲ ਪਾਸਾ ਵੱਟ ਕੇ ਵੇਖਿਆ, ਕਹਿੰਦੇ ਕਿ ਕਰਜ਼ਾ ਤਾਂ ਪਹਿਲਾਂ ਚੁੱਕਣਾ ਪੈ ਲਿਆ ਪੈ ਰਿਹਾ, ਕਈ ਜੇ ਅਸੀਂ ਗਰੰਟੀਆਂ ਦਿੱਤੀਆਂ ਹੋਈਆਂ ਉਹ ਨਹੀਂ ਪੂਰੀਆਂ ਹੋ ਰਹੀਆਂ, ਚਾਹੇ ਬੀਬੀਆਂ ਦੇ ਹਜ਼ਾਰ ਹਜ਼ਾਰ ਖਾਤੇ 'ਚ ਪਾਉਣੇ ਆ ਜਾਂ ਫਿਰ ਬਿਜਲੀ ਦੀ ਜਿਹੜੀ ਮੁਫਤ ਸਕੀਮ ਲਾਗੂ ਕਰਨੀ ਹੈ, ਕਿਵੇਂ ਪੰਜਾਂ ਸਾਲਾਂ ਦੇ ਵਿੱਚ ਅਸੀਂ ਕੱਢਣੇ ਆ ਪੰਜ ਸਾਲ।
ਉਹਦੇ ਬਾਰੇ ਹੋਰ ਬੜੀਆਂ ਸਮੱਸਿਆਵਾਂ ਨੇ। ਉਧਰੋਂ ਕੇਂਦਰ ਫੰਡ ਰੋਕੀ ਬੈਠਾ ਕੇਂਦਰ ਸਰਕਾਰ ਵੱਲੋਂ, ਕਦੇ ਆਰ ਡੀ ਐਫ, ਕਦੇ ਐਨ ਐਚ ਐਮ ਦਾ ਪੈਸਾ ਤੇ ਕਦੇ ਕਈ ਹੋਰ ਸਕੀਮਾਂ ਦਾ ਪੈਸਾ। ਇਹ ਸਾਰੀਆਂ ਮੁਸੀਬਤਾਂ ਦੇ ਵਿੱਚ, ਜਾਲ ਦੇ ਵਿੱਚ ਜਿਹੜਾ ਫਸਿਆ ਹੋਇਆ, ਆਰਥਿਕ ਸੰਕਟ ਵਿੱਚੋਂ ਲੰਘ ਰਿਹਾ ਸੂਬਾ, ਉਸ ਦੇ ਤਹਿਤ ਇਹ ਸੰਭਵ ਨਹੀਂ ਹੈ। ਪਰ ਜਿਹੜੇ ਸੱਤਾ ਧਿਰ ਦੇ ਵਿਧਾਇਕਾਂ ਨੇ ਬਿਆਨ ਕੀ ਦਿੱਤੇ ਹੈ ਉਸ ਰਿਪੋਰਟ ਦੇ ਵਿੱਚ, ਉਹਨਾਂ ਨੇ ਆਖਿਆ ਕਿ ਹਾਂ, ਸਾਨੂੰ ਲੋੜ ਬਹੁਤ ਹੈ ਇਹਨਾਂ ਫੰਡਾਂ ਦੀ। ਹੁਣ ਐਮ ਐਲ ਏ ਗੁਰਪ੍ਰੀਤ ਗੋਗੀ ਦੀ ਗੱਲ ਕਰੀਏ ਤੇ ਉਹਨਾਂ ਨੇ ਤੇ ਉਹ ਫੰਡ ਆ ਜਿਹੜਾ ਲੱਗਿਆ ਨਹੀਂ ਸਹੀ ਸਮੇਂ ਦੇ ਉੱਤੇ, ਜਿਹੜਾ ਬੁੱਢਾ ਨਾਲਾ ਸਾਫ਼ ਹੋਣਾ ਸੀ, ਸਫਾਈ ਹੋਣੀ ਸੀ, ਉਹਨਾਂ ਨੇ ਤੇ ਆਪਣੇ ਹੱਥੀਂ ਰੱਖਿਆ ਨੀਂਹ ਪੱਥਰ ਹੀ ਪੁੱਟ ਸੁੱਟਿਆ ਸੀ, ਉਹਦੀ ਵੀ ਬੜੀ ਚਰਚਾ ਹੋਈ। ਇਸੇ ਤਰ੍ਹਾਂ ਹੋਰ ਵਿਧਾਇਕ ਬੇਸ਼ੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਏ, ਪਰ ਉਹਨਾਂ ਨੇ ਇੱਕ ਗੱਲ ਦਾ ਅੰਦਰ ਖਾਤੇ ਕੁਰਲਾ ਬਹੁਤ ਰਹੇ ਹੈ ਕਿ ਅਸੀਂ ਜਾਈਏ ਕਿਹੜੇ ਹਿਸਾਬ ਨਾਲ। ਜਿਵੇਂ ਹੁਣ ਪੰਚਾਇਤਾਂ ਨੇ, ਜਿਨ੍ਹਾਂ ਨੇ ਸਰਪੰਚ ਦੇ ਚਾਹਵਾਨ ਹੈ, ਪੰਚਾਂ ਦੇ ਚਾਹਵਾਨ ਹੈ, ਉਹ ਵਿਧਾਇਕਾਂ ਕੋਲ ਵੀ ਗਏ ਹੋਣਗੇ ਤੇ ਕਈਆਂ ਕੋਲ ਵਿਧਾਇਕਾਂ ਨੂੰ ਵੀ ਜਾਣਾ ਪੈਣਾ, ਕਿਉਂਕਿ ਕੱਲ੍ਹ ਨੂੰ ਕਈਆਂ ਦੇ ਕੋਲ ਵੋਟ ਬੈਂਕ ਬਹੁਤ ਵੱਡਾ ਹੁੰਦਾ, ਪਿੰਡਾਂ ਦੇ ਪਿੰਡ ਇੱਕ ਸਰਪੰਚ ਦੇ ਕਹਿਣ ਦੇ ਉੱਤੇ, ਇੱਕ ਨੰਬਰਦਾਰ ਦੇ ਕਹਿਣ ਦੇ ਉੱਤੇ ਚੱਲਦੇ ਹੁੰਦੇ ਆ। ਇਸ ਕਰਕੇ ਬਹੁਤ ਸਾਰੇ ਵਿਧਾਇਕਾਂ ਨੂੰ ਉਹਨਾਂ ਪੰ ਗ੍ਰਾਮ ਪੰਚਾਇਤਾਂ ਦੇ ਨੁਮਾਇੰਦਿਆਂ ਤੋਂ, ਮੋਹਤਬਾਰਾਂ ਤੋਂ ਵੀ ਬੜੀਆਂ ਆਸਾਂ ਉਮੀਦਾਂ ਹੁੰਦੀਆਂ, ਕਿਉਂਕਿ ਜਦੋਂ ਵਿਧਾਨ ਸਭਾ ਦੀ ਚੋਣ ਹੁੰਦੀ ਹੈ ਤਾਂ ਫਿਰ ਇਹਨਾਂ ਸਰਪੰਚਾਂ ਪੰਚਾਂ ਦੇ ਚੱਕਰ ਕੱਟਣੇ ਪੈਂਦੇ ਆ ਵਿਧਾਇਕਾਂ ਨੂੰ ਕਿ ਫਲਾਣੇ ਪਿੰਡ 'ਚ ਤਿਆਰੀ ਕਰਾਓ ਜੀ, ਚੋਣ ਆ ਗਈ ਆ ਨੇੜੇ। ਤੇ ਹੁਣ ਗ੍ਰਾਮ ਪੰਚਾਇਤਾਂ ਨੇ ਜਿਹੜੀਆਂ, ਜਿਹੜੇ ਨੁਮਾਇੰਦੇ ਬਣਨਾ ਚਾਹੁੰਦੇ ਆ, ਉਹ ਇਹਨਾਂ ਕੋਲ ਆ ਰਹੇ ਆ ਕਿ ਸਾਡੀ ਮਦਦ ਕਰੋ, ਤੇ ਉਹ ਮਦਦ ਕਿਵੇਂ ਹੋਣੀ ਹੈ? ਤੇ ਇਹ ਸਾਰਾ ਕੁਛ ਆ ਜਿਹੜਾ ਕਿ M L A land fund ਹੈ ਨਾ, ਲੋਕਲ ਏਰੀਆ ਡਿਵੈਲਪਮੈਂਟ ਦਾ, ਇੱਕ ਆਪਣੀ ਕਨਸਟੀਚੁਐਂਸੀ ਦੇ ਵਿੱਚ, ਆਪਣੀ ਹਲਕੇ ਦੇ ਵਿੱਚ ਲਾਉਣ ਦੇ ਲਈ, ਉਹ ਬੜਾ ਜ਼ਰੂਰੀ ਹੈ, ਜਿਹੜਾ ਮਿਲਿਆ ਨਹੀਂ। ਹੁਣ ਐਮ ਐਲ ਏ ਪ੍ਰਗਟ ਸਿੰਘ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਹਲਕਾ ਇੰਚਾਰਜ ਜਿੱਥੇ ਸੱਤਾ ਧਿਰ ਦਾ ਵਿਧਾਇਕ ਆ ਉੱਥੇ ਤਾਂ ਭਾਵੇਂ ਉਹਨਾਂ ਨੂੰ ਕੋਈ ਦਵਾਨੀ ਮਿਲ ਜਾਵੇ, ਪਰ ਜਿੱਥੇ ਹਲਕਾ ਇੰਚਾਰਜ ਲਾ ਦਿੱਤੇ ਜਾਂਦੇ ਆ, ਉਹਦੇ ਨਾਲ ਹਲਕਾ ਇੰਚਾਰਜ ਹੀ ਡੀਲ ਕਰਦਾ ਡਿਪਟੀ ਕਮਿਸ਼ਨਰ ਨਾਲ, ਹੋਰਾਂ ਨਾਲ, ਐਸ ਐਸ ਪੀ ਨਾਲ, ਉਧਰੋਂ ਪੁਲਿਸ ਮੁਖੀ ਨਾਲ, ਉਧਰੋਂ ਸਿਵਲ ਪ੍ਰਸ਼ਾਸਨ ਦੇ ਮੁਖੀ ਨਾਲ। ਕਹਿੰਦੇ ਵਿਰੋਧੀ ਧਿਰ ਦੇ ਵਿਧਾਇਕ ਨੂੰ ਤਾਂ ਪੁੱਛਿਆ ਦੱਸਿਆ ਨਹੀਂ ਜਾਂਦਾ ਔਰ ਧੇਲਾ ਦਿੱਤਾ ਨਹੀਂ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੇ ਆਪਣਾ ਬਿਆਨ ਰਿਕਾਰਡ ਕਰਾਇਆ, ਉਹ ਕਹਿੰਦੇ ਵੀ ਸਰਕਾਰ ਕੋਲ ਤਾਂ, ਕਹਿੰਦੇ ਤੁਸੀਂ ਛੱਡੋ ਐਮ ਐਲ ਏ ਨੂੰ ਪੈਸੇ ਪੂਸੇ ਦੇਣ ਦੀ ਗੱਲ, ਫੰਡ ਦੇਣ ਦੀ ਗੱਲ ਤਾਂ ਦੂਰ ਦੀ ਗੱਲ ਰਹੀ, ਸਰਕਾਰ ਕੋਲ ਤਾਂ ਜ਼ਹਿਰ ਖਾਣ ਨੂੰ ਪੈਸਾ ਨਹੀਂ, ਜਿਵੇਂ ਉਹ ਗੱਲ ਕਰਦੇ ਹੁੰਦੇ ਆ ਆਪਣੇ ਭਾਸ਼ਣਾਂ 'ਚ, ਆਪਣੇ ਬਿਆਨਾਂ 'ਚ, ਇਸ ਤਰ੍ਹਾਂ ਦੀ ਉਹ ਗੱਲ ਕਰ ਰਿਹਾ। ਹੁਣ ਵੀ ਉਹਨਾਂ ਦਾ ਇੱਕ ਪ੍ਰੈਸ ਨੋਟ ਆਇਆ ਜਿਸ ਵਿੱਚ ਕਹਿ ਰਿਹਾ ਕਿ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਸੀ ਜਿਹੜੇ ਦਿੱਲੀ ਦੇ aam aadmi party ਦੇ ਸੁਪਰੀਮੋ, ਉਹਨਾਂ ਨੇ ਇੱਥੇ ਗਲਤ ਲੀਡਰਸ਼ਿਪ ਨੂੰ ਅੱਗੇ ਲਾਇਆ ਹੋਇਆ, ਮੂਹਰੇ ਲਾਇਆ ਹੋਇਆ, ਜਿਸ ਦੇ ਕਰਕੇ ਪੰਜਾਬ ਦਾ ਜਿਹੜਾ ਹਾਲਾਤ ਨੇ ਉਹ ਦਿਨ ਬਰ ਦਿਨ ਬਹੱਤਰ ਬਹੱਤਰ ਹੁੰਦੇ ਜਾਂਦੇ ਆ, ਬਹੱਤਰ ਤੋਂ ਬਹੱਤਰ। ਇਸ ਕਰਕੇ ਇਹਨਾਂ ਨੂੰ ਠੀਕ ਕਰਨ ਦੇ ਲਈ ਯੋਗ ਅਗਵਾਈ ਦੀ ਲੋੜ ਹੈ। ਉਹਨਾਂ ਦਾ ਇਸ਼ਾਰਾ ਕਿਹੜੇ ਪਾਸੇ ਸੀ? ਮੁੱਖ ਮੰਤਰੀ bhagwant mann ਦੇ ਉੱਤੇ ਸਵਾਲ ਚੁੱਕੇ ਜਾ ਰਹੇ ਆ। ਤੇ ਮੁੱਖ ਮੰਤਰੀ bhagwant mann ਜਦੋਂ ਵੀ ਬੋਲਦੇ ਆ, ਉਹ ਫਿਰ ਸਬਕ ਸਿਖਾਉਣ ਵਾਸਤੇ ਵਿਰੋਧੀਆਂ ਨੂੰ ਆਪਣੇ ਅੰਦਾਜ਼ 'ਚ ਹਮੇਸ਼ਾ ਇਹ ਕਹਿੰਦੇ ਆ ਕਿ ਮੈਂ ਤਾਂ ਸਾਨੂੰ ਨਾ ਦੱਸਣ ਕਿ ਸਰਕਾਰ ਕਿਵੇਂ ਚੱਲਣੀ ਹੈ, ਸਾਨੂੰ ਪਤਾ ਹੈ। ਪੁਰਾਣਿਆਂ ਵਾਂਗੂ ਨਹੀਂ ਕਿ ਅਸੀਂ ਹਿੱਸੇ ਪੱਤੇ ਰੱਖੀਏ, ਸਾਡਾ ਹਿੱਸਾ ਪੱਤੀ ਨਹੀਂ ਅਸੀਂ ਰੱਖਦੇ ਹੁੰਦੇ, ਅਸੀਂ ਵਿਕਾਸ ਦੇ ਕੰਮ ਕਰਦੇ ਹਾਂ, ਲੋਕਾਂ 'ਚੋਂ ਆਏ ਹਾਂ, ਲੋਕਾਂ 'ਚ ਜਾਣਾ ਤੇ ਲੋਕਾਂ ਦੇ ਲਈ ਕੰਮ ਕਰਾਂਗੇ। ਇਸੇ ਕਰਕੇ ਆਪਣੇ ਵਿਧਾਇਕਾਂ ਨੂੰ ਸਮੇਂ-ਸਮੇਂ ਤੇ ਉਹ ਪਾਠ ਵੀ ਪੜ੍ਹਾਉਂਦੇ ਰਹਿੰਦੇ ਆ, ਕਈ ਮੰਤਰੀਆਂ ਨੂੰ ਹੱਲਾਸ਼ੇਰੀ ਵੀ ਦਿੰਦੇ ਆ, ਕਈਆਂ ਦੀ ਖਿਚਾਈ ਵੀ ਕਰ ਦਿੰਦੇ ਆ। ਪਰ ਦੂਜੇ ਪਾਸੇ ਵਿਰੋਧੀਆਂ ਦਾ ਕਹਿਣਾ ਕਿ ਜਿਹੜੇ ਫੰਡਾਂ ਦੀ ਤੁਸੀਂ ਗੱਲ ਕਰਦੇ ਹੋ, ਇਹ ਮਿਲਣੇ ਤਾਂ ਬਹੁਤ ਜ਼ਰੂਰੀ ਹੈ, ਪਰ ਇਸ ਸਰਕਾਰ ਨੇ ਧੇਲਾ ਨਹੀਂ ਦਿੱਤਾ, ਜਿਸ ਦੇ ਕਰਕੇ ਸੱਤਾ ਧਿਰ ਦੇ ਵਿਧਾਇਕ ਹੈ ਜਿਹੜੇ ਉਹ ਵੀ ਔਖੇ ਔਖੇ ਜੇ ਨਜ਼ਰ ਆ ਰਹੇ ਆ। ਆਪਣੇ ਆਪ ਦੇ ਵਿੱਚ ਕਈ ਮਨ ਦਾ ਉਬਾਲ ਕੱਢ ਲੈਂਦੇ ਆ ਇੱਕ ਦੂਜੇ ਕੋਲ ਗੱਲਾਂ ਕਰਕੇ, ਤੇ ਕਈ ਅੰਦਰ ਹੀ ਦੱਬੀ ਬੈਠੇ ਆ ਕਿ ਹੁਣ ਕਹੀਏ ਤੇ ਕਹੀਏ ਕਿਹਨੂੰ, ਪਤਾ ਹੈ ਕਿ ਸਾਡੇ ਖਜ਼ਾਨੇ ਦਾ ਹਾਲ ਕੀ ਹੈ। ਐਮ ਐਲ ਏ ਲੈਂਡ ਫੰਡ ਹੈ ਜਿਹੜਾ, ਉਹ ਜ਼ਰੂਰੀ ਬਹੁਤ ਹੈ ਹਲਕਿਆਂ ਦੇ ਵਿਕਾਸ ਦੇ ਲਈ, ਪਰ ਇਹ ਕਦੋਂ ਪ੍ਰਬੰਧ ਹੋਣਗੇ, ਕਦੋਂ ਦਿੱਤਾ ਜਾਏਗਾ, ਕਦੋਂ ਯੋਜਨਾ ਬਣੇਗੀ, ਇਸ ਦੇ ਲਈ ਕੁਝ ਕਿਹਾ ਨਹੀਂ ਜਾ ਸਕਦਾ। ਪਰ ਮੁੱਖ ਮੰਤਰੀ ਨੇ ਇੱਕ ਵਾਰੀ ਕਹਿੰਦੇ ਕਿ ਯੋਜਨਾ ਬਣਾਉਣ ਦੀ ਕੋਸ਼ਿਸ਼ ਕੀਤੀ, ਦਸ ਕਰੋੜ ਰੁਪਈਆ ਦੇਣ ਨੂੰ ਉਹ ਤਾਂ ਤਿਆਰ ਹੋ ਗਏ ਸੀ ਕਿ ਇੱਕ ਐਮ ਐਲ ਏ ਨੂੰ ਦਿਆਂਗੇ, ਚਾਹੇ ਉਹ ਵਿਰੋਧੀਆਂ ਦਾ ਤੇ ਚਾਹੇ ਸੱਤਾ ਧਿਰ ਦਾ। ਪਰ ਜਦੋਂ ਵੇਖਿਆ ਕਿ ਖਜ਼ਾਨਾ ਸਾਥ ਨਹੀਂ ਦਿੰਦਾ ਤਾਂ ਉਦੋਂ ਫਿਰ ਇੱਕ ਵਾਰੀ ਚੁੱਪ ਵੱਟ ਲਈ ਗਈ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜੇ ਦੋ ਢਾਈ ਸਾਲ ਪਏ ਆ ਉਸ ਦੇ ਵਿੱਚ ਹੀ ਇਸ ਯੋਜਨਾ ਨੂੰ ਲਾਗੂ ਕੀਤਾ ਜਾ ਸਕੇ, ਪਰ ਹਾਲੇ ਘਰ ਦੂਰ ਨਜ਼ਰ ਆ ਰਿਹਾ। ਇਸ ਦੇ ਬਾਰੇ ਕੋਈ ਠੋਸ ਰੂਪ ਦੇ ਵਿੱਚ ਅਮਲੀ ਜਾਮਾ ਪਹਿਨਾਇਆ ਜਾਵੇ ਇਸ ਨੀਤੀ ਨੂੰ, ਐਮ ਐਲ ਏ ਲੈਂਡ ਪਾਲਿਸੀ ਨੂੰ ਲੈ ਕੇ, ਇਹ ਨੇੜੇ ਤੇੜੇ ਨਜ਼ਰ ਆ ਨਹੀਂ ਰਿਹਾ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਜ਼ਰ ਆ ਗਿਆ ਤਾਂ ਫਿਰ ਵਿਧਾਇਕਾਂ ਦੇ ਕੋਲ ਜੇਬਾਂ ਜਿਹੜੀਆਂ ਨੇ ਜਾਂ ਉਹਨਾਂ ਦੇ ਜਿਹੜੇ ਖਜ਼ਾਨੇ ਭਰਪੂਰ ਹੋ ਜਾਣਗੇ ਤੇ ਉਸ ਦੇ ਵਿੱਚੋਂ ਹੀ ਆਪਣੇ ਵਿਕਾਸ ਦੇ ਲਈ, ਆਪਣੇ ਹਲਕੇ ਦੇ ਲਈ ਵਿਕਾਸ ਕਰਨ ਦੇ ਲਈ ਉਹ ਫੰਡ ਉਹ ਵਰਤ ਸਕਦੇ ਆ। ਇਹ ਕਦੋਂ ਆਉਂਦਾ ਦਿਨ, ਉਹ ਭਾਗਾਂ ਵਾਲਾ ਦਿਨ ਹੋਵੇਗਾ ਜਦੋਂ ਇਹ ਦਿਨ ਆਵੇਗਾ, ਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਦਿਨ ਛੇਤੀ ਆਉਣੇ ਚਾਹੀਦੇ ਆ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਕੱਲ ਫਿਰ ਲੈ ਕੇ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ।